ਬੀਜੇਪੀ ਦੇ ਲੋਕਾਂ ਦੇ ਘਰੇ ਅੱਗੇ ਧਰਨੇ ਲੱਗੇ ਹੋਏ ਸੀ, ਰੇਲਵੇ ਲਾਈਨਾਂ ਰੋਕੀਆਂ ਹੋਈਆਂ ਸੀ, ਸਾਰਾ ਜਿਹੜਾ ਇਸ ਕਿਸਮ ਦਾ ਮਾਹੌਲ ਚੱਲ, ਪੈਟਰੋਲ ਪੰਪ ਬੰਦ ਸੀਗੇ, ਰਿਲਾਇੰਸ ਦੇ, ਅਡਾਨੀ ਦੇ ਗੋਡਾਊਨ ਬੰਦ ਕੀਤੇ ਹੋਏ ਸੀ। ਪਹਿਲਾਂ ਨਾ ਸਾਡੇ ਨਾਲ ਰਾਜੇਵਾਲ ਸੀ, ਨਾ ਕਾਦੀਆਂ ਸੀ, ਨਾ ਡੱਲੇਵਾਲ ਸੀ, ਨਾ ਉਹਦੇ 'ਚ ਸਾਡੇ ਨਾਲ ਗੁਰਨਾਮ ਚੜੂਨੀ ਸੀ, ਨਾ ਸੁਰੇਸ਼ ਕੌਰ ਸੀ। ਉਹ ਸਾਰੇ ਅਸੀਂ ਇੱਕ ਵਾਰੀ ਇਕੱਠੇ ਕਰ ਲਏ ਸੀ ਸਾਰੇ। Punjab ਹੀ ਉਹਦਾ ਇੱਕ ਹੱਦ ਤੱਕ ਦਿਮਾਗ ਸੀ। Punjab ਦੇ ਨਾਲ ਜੋੜ ਕੇ ਫਿਰ ਹਰਿਆਣਾ, ਯੂਪੀ, ਰਾਜਸਥਾਨ ਉਹ ਲੋਕ ਵੀ ਜੁੜ ਗਏ। ਤਾਂ ਮੈਂ ਕਹੂੰਗਾ ਕਿ ਜਦੋਂ ਸਾਡੇ ਤਿੰਨ ਕਾਨੂੰਨਾਂ ਦੀ ਲੜਾਈ ਜਿੱਤੀ ਅਸੀਂ, 19 ਨਵੰਬਰ ਨੂੰ ਮੋਦੀ ਜੀ ਨੇ ਐਲਾਨ ਕੀਤਾ, ਉਦੋਂ ਇੱਕ ਚਰਚਾ ਇਹ ਚੱਲ ਪਈ ਸੀ, ਯਾਰ ਹੁਣ ਅੰਦੋਲਨ ਨੂੰ ਰੱਖਣਾ ਜਾਂ ਨਹੀਂ ਰੱਖਣਾ। ਕੁਝ ਲੋਕ ਕਹਿਣ ਲੱਗੇ ਯਾਰ ਨਹੀਂ ਨਹੀਂ, ਆਪਾਂ ਨੂੰ ਬਾਕੀ ਮੰਗਾਂ ਵੀ ਮਨਵਾ ਕੇ ਜਾਣਾ ਚਾਹੀਦਾ। ਹੁਣ ਅਸੀਂ ਤੁਹਾਨੂੰ 3 ਜਾਂ 5 ਮਹੀਨਿਆਂ ਦਾ ਸਮਾਂ ਦਿੰਦੇ ਹਾਂ, ਅਗਰ ਤੁਸੀਂ 5 ਮਹੀਨਿਆਂ ਦੇ ਵਿੱਚ ਇਹਨਾਂ ਮੁੱਦਿਆਂ ਦੇ ਉੱਤੇ ਕੋਈ ਫੈਸਲਾ ਨਹੀਂ ਕਰੋਗੇ ਜਾਂ ਨਹੀਂ ਗੱਲਬਾਤ ਕਰੋਗੇ, ਅਸੀਂ ਮੁੜ ਕੇ Delhi ਹੈ ਜਿਹੜੀ ਉਹਨੂੰ ਘੇਰਨ ਵਾਸਤੇ ਆਵਾਂਗੇ। ਤੇ ਹੁਣ ਜਿਹੜੀ ਤਿਆਰੀ ਹੋਊਗੀ, ਅੱਗੇ ਇਕੱਲੇ Punjab ਸੀ, ਥੋੜ੍ਹੀਆਂ ਜਥੇਬੰਦੀਆਂ ਦੀ ਸੀ, ਹੁਣ ਸਾਰੇ ਹਿੰਦੁਸਤਾਨ ਦੇ ਹਰ ਸੂਬੇ ਦੇ ਵਿੱਚ ਜਿੱਥੇ ਜਿੱਥੇ ਬੀਜੇਪੀ ਦਾ ਅਪੋਜ਼, ਸਪੋਜ਼ ਤੇ ਸਜ਼ਾ ਦੇਣ ਦੀ ਨਾਅਰਾ ਲਾਇਆ, ਉੱਥੇ ਉੱਥੇ ਹੀ ਬੀਜੇਪੀ ਸੀ ਜਿਹੜੀ ਉਹਨੂੰ ਪਿੱਛੇ ਹਟਣਾ ਪਿਆ ਤੇ ਪਿੱਛੇ ਹਟੀ ਵੀ। 400 ਪਾਰ ਵਾਲੀ ਬੀਜੇਪੀ ਹੈ ਜਿਹੜੀ 350 ਤੋਂ ਵੀ ਥੱਲੇ ਤੇ ਆ ਗਈ। ਸਵਾਲ ਇਹ ਹੈ ਵੀ ਦੇਖੋ, ਤੁਸੀਂ ਅਗਰ ਸਟ੍ਰੈਟਜੀ ਘੜਨੀ ਹੋਵੇ ਨਾ, ਸਟ੍ਰੈਟਜੀ ਇਹ ਹੁੰਦੀ ਹੈ ਕਿ Delhi ਸਾਡੇ ਸਾਹਮਣੇ ਸਾਡਾ ਫਿਜ਼ੀਕਲ ਐਨਮੀ ਹੈ, Delhi ਨੂੰ ਅਸੀਂ ਪਰੇਸ਼ਾਨ ਕਰਨਾ, ਉਹਨਾਂ ਨਾਲ ਲੜਨਾ। ਇਹਦੇ 'ਚ Punjab ਦੀ ਕਿਸਾਨੀ, ਵੈਸਟਰਨ ਯੂਪੀ ਦੀ ਕਿਸਾਨੀ, ਹਰਿਆਣੇ ਦੀ ਤੇ ਆਹ ਜਿਹੜੇ ਗੰਗਾ ਨਗਰ ਤੇ ਹਨੂਮਾਨਗੜ੍ਹ ਦੇ ਜਿਹੜੇ ਲੋਕ ਆ, ਮੱਧ ਪ੍ਰਦੇਸ਼ ਦੇ, ਅਸੀਂ Delhi ਦੇ ਸਰਾਊਂਡਿੰਗ ਆ ਸਾਰੇ।
ਰਾਜਸਥਾਨ। ਠੀਕ ਹੈ। ਕੁਲਦੀਪ, ਤੁਸੀਂ ਕੋਈ ਇੱਕ ਦੋ ਕੁਐਸਚਨ ਕਰ ਲਓ। ਮੇਰੇ ਇਸ ਬਾਰੇ ਬਹੁਤ ਸਾਰੇ ਕੁਐਸਚਨ ਆ ਰਹੇ ਨੇ, ਤੁਸੀਂ ਬੈਠੇ ਹੋ ਤੇ ਮੈਨੂੰ ਲੱਗਦਾ ਕਿ ਤੁਸੀਂ ਜਿਹੜੀ ਚੀਜ਼ ਨੂੰ ਮੈਂ ਟੱਚ ਨਹੀਂ ਕਰ ਸਕਿਆ ਤੁਸੀਂ।
ਨਹੀਂ ਨਹੀਂ, ਡਾਕਟਰ ਸਾਹਿਬ ਨੇ ਜਿਹੜੇ ਲਾਸਟ ਪੁਆਇੰਟ ਜਿਹੜਾ ਛੱਡਿਆ ਨਾ, ਉਹ ਬੜਾ ਮਹੱਤਵਪੂਰਨ ਆ, ਕਿਉਂਕਿ ਵੱਖ-ਵੱਖ ਜਿਵੇਂ ਜੇ ਤੁਸੀਂ ਉਸ ਅੰਦੋਲਨ ਨੂੰ ਦੇਖੋ, ਉਸ ਅੰਦੋਲਨ 'ਚ ਕਈ ਬੈਂਕਿੰਗ ਸੈਕਟਰ ਦੇ ਲੋਕ ਸੀਗੇ ਜਿਨ੍ਹਾਂ ਨੇ ਕਿ ਕਿੰਨਾ ਅਡਾਨੀ ਤੇ ਅੰਬਾਨੀ ਵੱਲ ਪੈਸਾ ਗਿਆ, ਉਹ ਟੋਟਲ ਦਾ ਟੋਟਲ ਡਾਟਾ ਲਿਆ ਕੇ ਬਾਹਰ ਰੱਖਿਆ। ਤੇ ਬੈਂਕਿੰਗ ਵਾਲੇ ਵੀ ਆਪਣਾ ਰੌਲਾ ਪਾਉਂਦੇ ਨੇ ਬਹੁਤ ਜ਼ਿਆਦਾ ਵੀ ਕਰੋੜਾਂ ਰੁਪਈਆ ਉਹਨਾਂ ਨੂੰ ਤਾਂ ਦੇ ਦਿੰਦੇ ਨੇ ਮੁਫਤ ਦੇ ਵਿੱਚ। ਤੇ ਦੂਜਾ ਕਿਸਾਨੀ ਦੇ ਲੈਵਲ ਤੇ ਜੇ ਕੋਈ ਦੇਣਾ ਪੈਂਦਾ, ਜਿਹੜੇ ਤੁਹਾਡੀ ਇੱਕ ਫੂਡ ਸਿਕਿਉਰਿਟੀ ਦਾ ਸਭ ਤੋਂ ਵੱਡਾ ਕੰਪੋਨੈਂਟ ਆ, ਉਸ ਕੰਪੋਨੈਂਟ ਦੇ ਤੌਰ ਤੇ ਮਤਲਬ ਉਹਨੂੰ ਤੁਸੀਂ ਰਿਜੈਕਟ ਕਰਦੇ ਹੋ। ਤੇ ਇਸ ਕਰਕੇ ਜਿਹੜੇ ਵੱਖ ਵੱਖ ਜਾਂ ਬਿਜਲੀ ਬੋਰਡ ਦੇ ਹੋਗੇ, ਟੋਟਲ ਐਜ ਏ ਹੋਲਿਸਟਿਕ ਜਿਹੜਾ ਇੱਕ ਕੰਬੀਨੇਸ਼ਨ ਬਣਦਾ, ਇਹ ਇੱਕ ਪੋਜ਼ੀਟਿਵ ਚੀਜ਼ ਆ। ਇੱਕ ਡਾਕਟਰ ਸਾਹਿਬ ਜਿਹੜਾ ਪੁਆਇੰਟ ਆ ਬੜਾ ਹੀ ਨਾ, ਕਿਉਂਕਿ 2004-6 ਚ ਜਦੋਂ ਸਵਾਮੀਨਾਥਨ ਕਮਿਸ਼ਨ ਆਇਆ, ਬਹੁਤ ਮਹੱਤਵਪੂਰਨ ਕਮਿਸ਼ਨ ਆ, ਤੁਸੀਂ ਕਿਉਂਕਿ ਸਾਰੇ ਹਿੰਦੁਸਤਾਨ ਦੇ ਇਕੱਲੇ ਇਕੱਲੇ ਹਿੱਸੇ 'ਚ ਦੇਖਦੇ ਹੋ, ਇੱਕ ਜਿਹੜੀ ਆਰਗੂਮੈਂਟ ਹਲੇ ਸੰਯੁਕਤ ਕਿਸਾਨ ਮੋਰਚਾ ਬਿਲਡ ਨਹੀਂ ਕਰ ਸਕਿਆ ਜਾਂ ਲੋਕਾਂ 'ਚ ਲਿਜਾ ਕੇ ਨਹੀਂ ਦੇ ਸਕੇ, ਉਹ ਹੈਗਾ ਵੀ ਜਿਹੜੀਆਂ ਏਰੀਆ ਜਿਵੇਂ ਕਰਨਾਟਕਾ ਦੀਆਂ ਮੰਗਾਂ ਦੇ ਵੱਖਰੀਆਂ ਨੇ, Punjab ਦੀਆਂ ਵੱਖਰੀਆਂ, ਆਂਧਰਾ ਦੀਆਂ ਵੱਖਰੀਆਂ, ਫਸਲਾਂ ਵੀ ਵੱਖਰੀਆਂ। ਇਹ ਜਿਹੜੀ ਆ ਤੁਸੀਂ ਇਹਦੇ ਬਾਰੇ 'ਚ ਮਤਲਬ ਇਹਨੂੰ ਤੁਸੀਂ ਕਿਉਂਕਿ ਕਾਫੀ ਚੀਜ਼ਾਂ ਦੇਖੀਆਂ ਨੇ, ਕਾਫੀ ਦੁਨੀਆ ਦੀਆਂ ਵੇਰੀਏਸ਼ਨਸ ਨੇ, ਕਾਫੀ ਹਿੰਦੁਸਤਾਨ 'ਚ ਇਸ ਕਿਸਮ ਦਾ, ਇਹ ਪੁਆਇੰਟ ਨੂੰ ਕਿਵੇਂ ਤੁਸੀਂ SKM ਦੇ ਵਿੱਚ ਪ੍ਰੋਪਰਲੀ ਟੱਚ ਕਰ ਸਕਦੇ ਹੋ ਜਾਂ ਕਿਵੇਂ ਇਹਦੇ 'ਚ ਕੋਈ ਕੰਟਰੀਬਿਊਟ ਕੀਤਾ ਜਾ ਸਕਦਾ?
ਨਹੀਂ, ਇਹਦੇ ਦੇਖੋ SKM ਦੀ ਬੜੀ ਕਲੀਅਰ ਅੰਡਰਸਟੈਂਡਿੰਗ। ਮੈਂ ਤੁਹਾਨੂੰ ਉਦਾਹਰਣ ਦੇਣੀ ਚਾਹੁੰਦਾ, ਪ੍ਰਕਾਸ਼ ਕਰਮਾਡੀ ਫਾਰਮਰ ਕਮਿਸ਼ਨ ਕਰਨਾਟਕਾ ਦੇ ਚੇਅਰਮੈਨ ਰਹੇ ਨੇ। ਹੁਣ ਜਦੋਂ ਸਾਡੀ ਪੰਜ ਸੂਬਿਆਂ ਦੀ ਮੀਟਿੰਗ ਸੀ, ਉਹ ਆਏ ਸੀ, ਉਹਨਾਂ ਨੇ ਬੜੇ ਜ਼ੋਰ ਨਾਲ ਰੱਖੀਆਂ ਦੋ ਗੱਲਾਂ। ਨੰਬਰ 1 ਇਹ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਕੇਰਲਾ, ਕਰਨਾਟਕਾ, ਤਾਮਿਲਨਾਡੂ ਇਹ ਮੇਨਲੀ ਪਲਾਂਟੇਸ਼ਨ ਇਕਨੋਮੀ ਹੈ, ਇੱਥੇ ਕਾਫੀ ਪਲਾਂਟ ਨੇ, ਰਬਰ ਪਲਾਂਟ ਨੇ, ਵਗੈਰਾ ਵਗੈਰਾ, ਬਹੁਤ ਮਸਾਲਿਆਂ ਦੇ ਪਲਾਂਟ ਨੇ, ਵੀ ਇਹ Punjab ਤੇ ਹਰਿਆਣੇ ਵਾਲਾ ਇੱਥੇ ਪੈਟਰਨ ਨਹੀਂ ਹੈਗਾ, ਨੰਬਰ 1। ਨੰਬਰ 2, ਉਹਨਾਂ ਨੇ ਰੱਖਿਆ ਕਿ ਬਹੁਤ ਸਾਰੇ ਤੁਸੀਂ ਹੁਣ ਜਿਵੇਂ ਮੰਨ ਲਓ ਆਪਾਂ ਨੂੰ Punjab ਵਾਲਿਆਂ ਨੂੰ ਲੱਗਦਾ ਵੀ MSP ਕੇਂਦਰ ਸਰਕਾਰ ਦੇਵੇ, MSP ਕੁਝ ਚੀਜ਼ਾਂ ਐਸੀਆਂ ਨੇ ਜਿਹੜੀਆਂ ਸਟੇਟ ਸਰਕਾਰਾਂ ਨੂੰ ਵੀ ਦੇਣੀਆਂ ਚਾਹੀਦੀਆਂ ਨੇ, ਜਿਹੜੀਆਂ ਸਟੇਟ 'ਚ ਖਰੀਦੀਆਂ ਜਾਂਦੀਆਂ ਨੇ, ਜਿਹੜੀਆਂ ਸੈਂਟਰ ਨੂੰ ਉਵੇਂ ਖਰੀਦਦਾ ਨਹੀਂ ਹੈ। ਇਸ ਕਰਕੇ ਉਹਨਾਂ ਨੇ ਇਹ ਪੁਆਇੰਟ ਰੱਖਿਆ ਵੀ ਤੁਹਾਨੂੰ ਅਸਲ 'ਚ ਸਟੇਟ ਗਵਰਨਮੈਂਟਸ ਨੂੰ ਵੀ ਕਹਿਣਾ ਚਾਹੀਦਾ ਹੈ। ਇਹ ਉਹਦੇ 'ਚੋਂ ਕੁਲਦੀਪ ਜਿਹੜੀ ਤੇਰੀ ਗੱਲ ਹੈ ਨਾ, ਉਹ ਸਾਡਾ ਜਿਵੇਂ ਚਾਰਟਰ ਆਫ ਡਿਮਾਂਡ ਜਿਹੜਾ ਮੈਂ ਗਿਣਾਇਆ ਤੁਹਾਨੂੰ, ਇਹ ਅੱਛੇ ਇਸ਼ੂ ਜਿਹੜੇ ਨੇ ਪਲੱਸ ਪਾਲਿਸੀ ਦੇ ਇਸ਼ੂ, ਇਹ ਨੇ ਕੇਂਦਰ ਸਰਕਾਰ ਨਾਲ ਰਿਲੇਟਡ, ਬਟ ਸਟੇਟ ਚੈਪਟਰ ਹਰ ਜਗ੍ਹਾ ਬਣ ਚੁੱਕੇ ਨੇ। ਹੁਣ ਅਸੀਂ 15 ਨਵੰਬਰ ਤੱਕ ਹਰ ਦੱਖਣ ਦੇ ਪ੍ਰਾਂਤ ਦੇ ਵਿੱਚ ਕਨਵੈਨਸ਼ਨਾਂ ਹੋਣੀਆਂ ਨੇ। ਉਹਨਾਂ ਲਈ ਦੋ ਹੀ ਪਹਿਲੂ ਨੇ, ਆਪੋ ਆਪਣੀ ਕੋਆਰਡੀਨੇਸ਼ਨ ਕਮੇਟੀ ਬਣਾਓ ਤੇ ਆਪਣੇ ਆਪਣੀ ਇੱਕ ਕਨਵੀਨਿੰਗ ਕੀ ਕਹਿੰਦੇ ਸੈਕਟਰੀਏਟ ਬਣਾਓ ਆਪਣਾ ਆਪਣਾ। ਤੇ ਉਹ ਬਣ ਗਿਆ। ਉਹ ਬਣਨ ਤੋਂ ਬਾਅਦ ਨਾਲ ਉਹਨਾਂ ਨੂੰ ਇਹ ਹੈ ਵੀ ਤੁਹਾਡਾ ਸਟੇਟ ਦਾ ਚਾਰਟਰ ਆਫ ਡਿਮਾਂਡ ਹੈ ਜਿਹੜਾ, ਉਹਨੂੰ ਕੱਢ ਲਓ, ਕਿਉਂਕਿ ਜਿਹੜੀ ਯੁੱਧ ਹੈ, ਯੁੱਧ ਦੋ ਲੈਵਲ ਤੇ ਲੜਿਆ ਜਾਂਦਾ ਹੁੰਦਾ। ਇੱਕ ਲੈਵਲ ਤੇ ਇਹ ਲੜਿਆ ਜਾਂਦਾ ਹੁੰਦਾ ਕਿ ਯੁੱਧ ਜਿਹੜਾ ਫੌਰੀ ਇਸ਼ੂ ਲੋਕਾਂ ਨੂੰ ਜਿਹੜੇ ਪਸੰਦ ਨੇ, ਟੁੰਬਦੇ ਨੇ। ਜਿਵੇਂ ਮੰਨ ਲਓ Punjab ਦੇ ਅੰਦਰ ਅੱਜ ਝੋਨਾ ਨਹੀਂ ਵਿਕ ਰਿਹਾ ਤੇ ਮੈਂ ਰੌਲਾ ਪਾਈ ਜਾਵਾਂ, ਨਾ ਜੀ ਨਾ, ਆਪਾਂ MSP ਲਈ ਲੜਨਾ। MSP ਲਈ ਵਿਕੂਗਾ ਤਾਂ ਜੇ ਵਿਕੂਗਾ ਉਹ MSP ਵੀ ਤਾਂ ਹੀ ਮਿਲੂਗਾ ਨਾ, MSP ਤਾਂ ਸਰਕਾਰ ਨੇ ਡਿਕਲੇਅਰ ਕਰਤਾ। ਸੋ ਅੱਜ Punjab ਦੀਆਂ ਜਥੇਬੰਦੀਆਂ ਜੇ ਅੱਜ ਹੁਣ CM ਮਾਨ ਦੇ ਘਰ ਅੱਗੇ ਜਾਣਗੀਆਂ, ਅੱਜ 2-2.5 ਹਜ਼ਾਰ ਬੰਦਾ ਉੱਥੇ ਲਗਾਤਾਰ ਬੈਠਣਗੇ। ਚੰਡੀਗੜ੍ਹ ਅੱਜ ਗਏ ਹੋਏ ਨੇ, ਸਾਡੇ ਸਾਥੀ ਵੀ ਗਏ ਹੋਏ ਨੇ।
ਜੀ।
ਸੋ ਇਹ ਮੌਕੇ ਦੀ ਮਤਲਬ ਕਿ ਕਹਿ ਲਓ ਕਿ ਤੁਹਾਡੀ ਕ੍ਰੀਏਟਿਵਨੈਸ ਹੈ ਕਿ ਤੁਸੀਂ Punjab, ਜਿਵੇਂ Punjab ਦੇ ਅੰਦਰ ਅਸੀਂ Punjab ਦੇ ਪਾਣੀਆਂ ਦੀ ਸ਼ਾਰਟੇਜ ਨੂੰ ਇਹ ਮੰਗ ਲੈ ਕੇ ਜਾਂਦੇ ਵੀ ਹਰ ਖੇਤ ਤੱਕ ਪਾਣੀ ਪਹੁੰਚਦਾ ਕਰੋ, ਇਹ Punjab ਦੀ ਮੰਗ ਹੈ। ਇਹ ਹੋ ਸਕਦਾ ਕਰਨਾਟਕ ਦੀ ਨਾ ਹੋਵੇ, ਹੋ ਸਕਦਾ ਤਾਮਿਲਨਾਡੂ ਦੀ ਨਾ ਹੋਵੇ। ਸੋ ਇਹ ਮੰਗਾਂ ਦਾ ਇੱਕ ਚਾਰਟਰ ਅਸੀਂ ਡਰਾਫਟ ਕੀਤਾ ਹੋਇਆ ਜਿਹੜਾ Punjab ਦੇ ਮੁੱਦੇ ਨੇ। Punjab ਦੇ ਮੁੱਦੇ ਕਈ ਵਾਰੀ ਦੋਨਾਂ ਸਰਕਾਰਾਂ ਦੇ ਮੁੱਦੇ ਵੀ ਬਣ ਜਾਂਦੇ ਨੇ, ਉਹ ਵੀ ਅਸੀਂ ਦੋਨਾਂ 'ਚ ਰੱਖ ਲੈਂਦੇ ਹਾਂ। ਇਸ ਲਈ ਇਹਦੇ ਤੇ ਤਾਂ ਜ਼ਰੂਰੀ ਹੈ। ਹੁਣ ਸਾਡਾ ਯੂਪੀ ਦਾ ਚੈਪਟਰ ਹੈ, ਯੂਪੀ ਵਾਲਿਆਂ ਨੂੰ ਅਸੀਂ 50 ਵਾਰੀ ਕਹਿਤਾ ਵੀ ਯਾਰ ਤੁਸੀਂ ਇਕੱਠੇ ਹੋ ਕੇ ਯੂਪੀ ਤੋਂ ਆਪਣੇ ਚੀਫ ਮਿਨਿਸਟਰ ਯੋਗੀ ਦੇ ਘਰ ਉਹਦੇ ਅੱਗੇ ਧਰਨਾ ਲਾਓ, ਜੇ ਨਹੀਂ ਲਾ ਰਹੇ ਉਹ ਆਪੋ ਆਪਣਾ ਕੰਮ ਕਰੀ ਜਾਂਦੇ ਨੇ। ਪਰ Punjab ਦੀਆਂ ਜਥੇਬੰਦੀਆਂ ਕਰ, ਹਰਿਆਣੇ ਦੀਆਂ ਜਥੇਬੰਦੀਆਂ ਨੇ ਵੀ 2021 ਤੋਂ ਬਾਅਦ ਇਹ ਕਰਨਾ ਸ਼ੁਰੂ ਕਰਤਾ, ਜਾ ਕੇ ਹਰਿਆਣਾ ਸਰਕਾਰ ਦੇ ਖਿਲਾਫ ਲੜਨਾ। ਸੋ ਇਹ ਜਿਹੜੀ ਪੈਟਰਨ ਤੁਸੀਂ ਕਹਿ ਰਹੇ ਹੋ, ਜਿਹੜੀ ਡਾਈਵਰਸਿਟੀ ਹੈ ਇਕਨੋਮੀ ਤੇ ਐਗਰੀਕਲਚਰ ਇਕਨੋਮੀ 'ਚ, ਉਹਨੂੰ ਕੰਸੀਡਰ ਕਰਨਾ, ਉਹਨਾਂ ਤੇ ਅੰਦੋਲਨ ਕਰਨਾ, ਤੇ ਫਿਰ ਸਮਾਂ ਜਦੋਂ ਆਲ ਇੰਡੀਆ ਸੱਦਾ ਰਵੇ ਵੀ ਹੁਣ ਆਪਾਂ ਨੇ ਆਲ ਇੰਡੀਆ ਦਾ ਅੰਦੋਲਨ ਕਰਨਾ ਹੈ, ਉਦੋਂ ਉਹਦੇ 'ਚ ਇਨਵੋਲਵ ਹੋਣਾ, ਕਿਉਂਕਿ ਉਹਨਾਂ ਦੇ ਵੀ ਇਸ਼ੂ MSP ਹੋਣਾ ਚਾਹੀਦਾ ਹੈ, ਤਾਂ ਉਹ ਵੀ ਮੰਨਣਗੇ ਜਿਹੜੇ ਫਾਰਮੂਲੇ ਮੁਤਾਬਕ, ਸਵਾਮੀਨਾਥਨ ਦੇ ਮੁਤਾਬਕ, ਉਹ ਚਾਹੇ ਕਾਲੀ ਮਿਰਚ ਦਾ, ਚਾਹੇ ਉਹ ਤੁਹਾਡਾ ਕੌਫੀ ਦਾ, ਚਾਹੇ ਉਹ ਤੁਹਾਡਾ ਰਬੜ ਦਾ, ਚਾਹੇ ਉਹ ਤੁਹਾਡਾ ਕਿਸੇ ਫਸਲ ਦਾ, MSP ਦਾ ਸਵਾਮੀਨਾਥਨ ਨੇ ਇੱਕ ਫਾਰਮੂਲਾ ਦਿੱਤਾ ਸਾਡਾ ਇਹ ਵੀ ਇਹਨੂੰ ਕਰ ਲਓ ਤੁਸੀਂ ਬਸ। ਸੋ ਇਸ ਪ੍ਰਸੰਗ ਦੇ ਵਿੱਚ ਅਸੀਂ ਹਾਂ, ਬਾਕੀ ਤਜਰਬਾ ਸਾਨੂੰ ਹੋਰ ਸਿਖਾਊਗਾ।
ਅੱਛਾ, ਗੰਭੀਰ ਗੱਲਾਂ ਬੜੀਆਂ ਹੋਈਆਂ, ਮੈਂ ਇੱਕ ਪਿੱਛੇ ਤੁਹਾਨੂੰ ਲੈ ਕੇ ਜਾਣਾ ਚਾਹੁੰਦਾ ਜਿਹੜਾ ਬੜਾ ਰੋਮਾਨੀ ਜਿਹਾ ਅਹਿਸਾਸ ਉੱਥੇ ਬੈਠੇ ਵੀ ਅਸੀਂ ਮਹਿਸੂਸ ਕਰਦੇ ਸੀ ਕਿ ਜਦੋਂ ਜਥੇਬੰਦੀਆਂ ਤੁਸੀਂ ਜਾਂਦੇ ਸੀ, ਮੀਟਿੰਗ ਹੁੰਦੀਆਂ ਸੀ ਤੇ ਆਮ ਤੌਰ ਤੇ ਇਹ ਪ੍ਰਚਾਰ ਕੀਤਾ ਜਾਂਦਾ ਸੀ ਜਾਂ ਬਾਹਰ ਗੱਲ ਆਉਂਦੀ ਸੀ ਕਿ ਜਿਹੜੇ ਹਾਕਮ ਧਿਰਾਂ ਦੇ ਅਫਸਰ ਹੁੰਦੇ ਸੀ ਜਾਂ ਮੰਤਰੀ ਸਾਹਿਬ ਹੁੰਦੇ ਸੀ, ਉਹਨਾਂ ਕੋਲ ਜਵਾਬ ਨਹੀਂ ਸੀ ਹੁੰਦੇ।
ਜੀ ਜੀ,
ਉਦੋਂ ਕਿਸ ਤਰ੍ਹਾਂ ਦਾ ਅਹਿਸਾਸ ਸੀਗਾ, ਕਿਸ ਤਰ੍ਹਾਂ ਤੁਹਾਨੂੰ ਲੱਗਦਾ ਹੈ ਸੱਚਮੁੱਚ ਹੀ ਇੱਦਾਂ ਹੁੰਦਾ ਸੀ ਕਿ ਉਹ ਬਾਰ-ਬਾਰ ਬਾਹਰ ਜਾਂਦੇ ਸੀ, ਫਿਰ ਫੋਨ ਕਰਕੇ ਉੱਪਰੋਂ ਹਾਈ ਕਮਾਂਡ ਤੋਂ ਪੁੱਛਦੇ ਸੀ ਵੀ ਹੁਣ ਇਹਦਾ ਕੀ ਜਵਾਬ ਦਈਏ, ਜਾਂ ਇਹ ਗੱਲਾਂ ਹੀ ਬਣੀਆਂ ਸਾਰੀਆਂ? ਉਹ ਥੋੜ੍ਹਾ ਜਿਹਾ ਤੁਹਾਨੂੰ ਉਹ ਜਿਹੜਾ ਰੰਗ ਸੀ ਨਾ, ਉਹ ਬੜਾ ਰੋਮਾਨੀ ਜਿਹਾ ਅਹਿਸਾਸ ਹੈ, ਲੋਕਾਂ ਨੂੰ ਉਸ ਗੱਲ ਦੀ ਖੁਸ਼ੀ ਮਿਲਦੀ ਸੀ ਬੜੀ।
ਕਿਉਂਕਿ ਦੇਖੋ ਮੈਂ ਤੁਹਾਨੂੰ ਦੱਸਾਂ ਹਾਂ, ਦੋ ਗੱਲਾਂ ਤੇ ਕਾਫੀ ਚਰਚਾ, ਨਹੀਂ ਚਾਰ ਗੱਲਾਂ ਤੇ ਚਰਚਾ ਹੁੰਦੀ ਸੀ ਬਹੁਤੀ। ਉਦੋਂ ਅਸੀਂ ਇੱਕ ਮੁੱਦਾ ਇਹ ਪਰਾਲੀ ਵਾਲਾ ਵੀ ਰੱਖਿਆ ਸੀ, ਸਟਬਲ ਬਰਨਿੰਗ ਵਾਲਾ ਵੀ ਰੱਖਿਆ ਸੀਗਾ, ਬਿਜਲੀ ਬਿੱਲ ਵਾਲਾ ਸੀ ਤੇ ਕਰਜ਼ੇ ਵਾਲਾ ਨਹੀਂ ਸੀ ਉਦੋਂ, MSP ਤੇ ਤਿੰਨ ਕਾਨੂੰਨਾਂ ਵਾਲਾ। ਦੇਖੋ ਤਿੰਨ ਕਾਨੂੰਨਾਂ ਵਾਲਾ ਸਾਡੇ ਹਰਿਆਣੇ ਤੇ Punjab ਦੇ ਵਿੱਚ ਅਸੀਂ ਬੜੀ ਜ਼ੋਰ ਨਾਲ ਕਹਿੰਦੇ ਸੀ ਕਿ ਸਾਡਾ APMC model ਹੈ ਜਿਹੜਾ, ਅਸੀਂ ਤਾਂ ਸਗੋਂ ਇਹ ਕਹਿੰਦੇ ਵੀ ਇਹਨੂੰ ਸਾਰੇ ਦੇਸ਼ 'ਚ ਲਾਗੂ ਕਰੋ, ਜਿਹੜਾ ਸਾਡੇ ਇੱਥੇ ਪਰਚੇਜ਼ ਤੇ ਉਹ ਹੁੰਦੀ ਹੈ ਪੂਰੇ ਦੇਸ਼ ਲਈ ਆਪਣੇ ਆਪ 'ਚ ਇੱਕ ਉਦਾਹਰਨ। ਨੰਬਰ 1। ਨੰਬਰ 2 ਦੇ ਉੱਤੇ MSP ਦੇ ਬਾਰੇ ਸਭ ਤਕਰੀਬਨ ਸਾਡੀ ਸਟੱਡੀ ਕੀਤੀ ਹੋਈ ਸੀ ਵੀ what is C2, what is 50%, why legal guarantee. ਅਸੀਂ ਪਿਛਲੇ ਸਮੇਂ ਤੋਂ ਨਾ ਹਰਜੀਤ ਲਗਾਤਾਰ ਤੁਹਾਨੂੰ ਮੈਂ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਜੂਨ 2018 ਦੇ ਵਿੱਚ ਮੰਦਸੌਰ ਦੇ ਵਿੱਚ 6 ਕਿਸਾਨ ਸ਼ਹੀਦ ਹੋਏ ਸੀ। ਆਹੀ ਜਿਹੜਾ ਐਗਰੀਕਲਚਰ ਮਿਨਿਸਟਰ ਕੇਂਦਰ ਦਾ ਬਣਿਆ, ਕੀ ਨਾਮ ਹੈ ਇਹਦਾ, ਜਿਹੜਾ ਮੱਧ ਪ੍ਰਦੇਸ਼ ਵਾਲਾ ਚੀਫ ਮਿਨਿਸਟਰ ਸੀ ਚੌਹਾਨ, ਇਹਦੀ ਸਰਕਾਰ ਸੀ ਤੇ 6 ਕਿਸਾਨਾਂ ਨੂੰ ਨੇੜਿਓਂ ਗੋਲੀ ਮਾਰੀ ਸੀ।
ਹਾਂਜੀ, ਚੌਹਾਨ। ਹਾਂਜੀ।
ਉਹਦੇ ਤੋਂ ਬਾਅਦ ਅਸੀਂ ਮੰਦਸੌਰ ਤੋਂ ਬਾਅਦ ਅਸੀਂ ਦਿੱਲੀ ਮੀਟਿੰਗ ਕੀਤੀ। ਦਿੱਲੀ ਦੇ ਵਿੱਚ ਮੈਂ ਤੇ ਜਗਮੋਹਨ ਅਸੀਂ ਗਏ ਸੀ, ਹਾਲਾਂਕਿ ਅਸੀਂ ਬਿਨਾਂ Punjab 'ਚ ਦੱਸੇ ਤੋਂ ਬਿਨਾਂ ਗਏ ਸੀ, ਲੇਕਿਨ ਅਸੀਂ ਉੱਥੇ ਜਿੰਨਾ ਵਧੀਆ ਮਾਹੌਲ ਦੇਖਿਆ ਅਸੀਂ ਉੱਥੇ ਸ਼ਾਮਲ ਹੋ ਗਏ। ਉਹਦੇ ਸੈਂਕੜੇ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਤੇ ਇੱਕ ਕਮੇਟੀ ਬਣੀ, ਆਲ ਇੰਡੀਆ ਕਿਸਾਨ ਸੰਘਰਸ਼ ਤਾਲਮੇਲ ਕਮੇਟੀ। ਉਹਦੇ ਵੱਲੋਂ ਅਸੀਂ 18, 19, 20 ਤੱਕ ਲਗਾਤਾਰ ਪ੍ਰੋਗਰਾਮ ਕਰ ਰਹੇ ਸੀ ਵੱਡੀਆਂ ਕੀ ਕਹਿੰਦੇ ਸੰਸਦਾਂ ਲਾਉਂਦੇ ਸੀ ਦਿੱਲੀ 'ਚ, ਲੇਡੀਜ਼ ਦਾ ਕਦੇ ਪਾਰਲੀਮੈਂਟ ਸੈਸ਼ਨ ਕਰਦੇ ਸੀ ਜਮਾਂ ਹੀ। ਉਹਦੇ ਦੌਰਾਨ ਅਸੀਂ ਇੱਕ ਕੰਮ ਇੰਪੋਰਟੈਂਟ ਇਹ ਕੀਤਾ ਸੀ ਕਿ ਬੀਜੇਪੀ ਨੂੰ ਛੱਡ ਕੇ ਜਿੰਨੀਆਂ ਸਾਰੀਆਂ ਪਾਰਟੀਆਂ ਸੀ ਐਨਡੀਏ ਦੀਆਂ ਨੂੰ ਛੱਡ ਕੇ, ਉਹਨਾਂ ਦੀ ਸਲਾਹ ਨਾਲ ਅਸੀਂ ਦੋ ਕਾਨੂੰਨ ਡਰਾਫਟ ਕੀਤੇ, ਬਿੱਲ ਡਰਾਫਟ ਕੀਤੇ ਸੀ। ਬੜੇ ਵੱਡੇ ਵੱਡੇ ਵਕੀਲਾਂ ਦੀ ਸਲਾਹ ਦੇ ਨਾਲ, ਪਾਰਟੀਆਂ ਦੀ ਸਲਾਹ ਦੇ ਨਾਲ। ਉਹ ਮਿਸਟਰ ਯਾਦਵ ਹੁੰਦੇ ਸੀ ਜਿਨ੍ਹਾਂ ਦਾ ਘਰ ਸੀ ਉੱਥੇ ਜੰਤਰ ਮੰਤਰ, ਮਰ ਗਏ ਉਹ, ਇਹਨਾਂ ਦੇ ਨਾਮ ਮੈਂ ਭੁੱਲ ਗਿਆ, ਉਹ ਸੀਗੇ ਜਨਤਾ ਦਲ ਦੇ। ਉਹਨਾਂ ਦੇ ਦਫ਼ਤਰ 'ਚ 23 ਪਾਰਟੀਆਂ, ਅਸੀਂ ਨੁਮਾਇੰਦੇ, ਦੋ ਬਿੱਲ ਅਸੀਂ ਡਰਾਫਟ ਕੀਤੇ, ਨੰਬਰ 1 ਕਰਜ਼ਾ ਮੁਕਤੀ ਤੇ, ਨੰਬਰ 2 MSP ਤੇ। ਇਸ ਕਰਕੇ ਸਾਡੀ ਤਕਰੀਬਨ ਜਿਹੜੇ ਅਸੀਂ ਉੱਧਰੋਂ ਆਏ ਸੀ, ਸਾਡੀ ਸਟੱਡੀ ਸੀ ਇਹ ਤੇ ਪੂਰੀ। ਉਹ ਬਿੱਲ ਅੱਜ ਵੀ ਮਿਲ ਸਕਦੇ ਨੇ ਸਾਡੀ ਸਾਈਟ ਤੋਂ।
ਹੂੰ
ਉਹ ਬਿੱਲਾਂ ਦੇ ਆਧਾਰ ਦੇ ਉੱਤੇ ਕਿਉਂ ਕਰਜ਼ਾ ਮੁਕਤੀ ਚੱਲਣੀ, MSP ਦੇ ਉੱਤੇ ਸਾਡੀ ਪੂਰੀ ਉਹ ਸੀ ਵੀ MSP ਕੀ ਹੈ, ਕਿਉਂ ਹੋਣੀ ਚਾਹੀਦੀ ਹੈ, ਕਿਉਂ ਤੁਸੀਂ ਨਹੀਂ ਦੇ ਰਹੇ ਸਾਨੂੰ, ਜਿਹੜਾ ਝੂਠ ਬੋਲ ਰਹੇ ਵੀ ਇੰਨੇ ਲੱਖ ਕਰੋੜ ਰੁਪਈਆ ਲੱਗਦਾ, ਇਹ ਵੀ ਗਲਤ ਹੈ ਤੁਹਾਡਾ, ਤੁਸੀਂ ਗਲਤ ਕੈਲਕੂਲੇਟ ਵੀ ਕਰਦੇ ਹੋ ਤੇ ਤੁਸੀਂ ਵੇਚ ਵੀ ਦੇਣਾ, ਬਾਅਦ ਤੁਹਾਨੂੰ ਮੁੜ ਵੀ ਆਉਣੇ ਪੈਸੇ। ਸੋ ਇਸ ਕਰਕੇ ਤਿੰਨ ਮੁੱਦਿਆਂ ਤੋਂ, ਤਿੰਨ ਕਾਨੂੰਨਾਂ ਤੇ ਤੇ ਇਹਦੇ ਤੇ ਜਿੰਨੀ ਬਹਿਸ ਹੁੰਦੀ ਸੀ, ਕਿਉਂਕਿ ਸਰਕਾਰ ਜਿਹੜੀ ਪੱਖ ਪੂਰ ਰਹੀ ਸੀ ਕਾਰਪੋਰੇਟਾਂ ਦਾ ਪੂਰ ਰਹੀ ਸੀ। ਅਸੀਂ 32 34 ਕਿਸਾਨ, 40 ਕਿਸਾਨ ਬੈਠੇ ਹੁੰਦੇ ਸੀ ਸਾਹਮਣੇ, ਹਾਲਾਂਕਿ ਦੋ ਤਿੰਨ ਬੰਦੇ ਅਸੀਂ ਗੱਲ ਕਰਦੇ ਸੀ, ਮੈਂ, ਰਾਜੇਵਾਲ ਤੇ ਡੱਲੇਵਾਲ, ਅਸੀਂ ਤਿੰਨੇ ਸੀਗੇ।
ਹੂੰ
ਤੇ ਉਹ ਲੇਕਿਨ ਉਹਨਾਂ ਵੱਲੋਂ ਉਗਰਾਹਾਂ ਹੁਣੀ ਸੈਪਰੇਟਲੀ ਕਰਦੇ ਸੀ ਆਪਣੀ ਗੱਲ। ਸੋ ਉਹਨਾਂ ਵੱਲੋਂ ਸਹੀ ਗੱਲ ਹੈ ਕਿ ਸਾਡੇ ਜਿਹੜੇ ਰਾਜੇਵਾਲ ਦਾ ਵੀ ਕਾਫੀ ਪੜ੍ਹਿਆ ਲਿਖਿਆ ਬੰਦਾ, ਉਹ ਵੀ ਆਰਗੂਮੈਂਟ ਕਰਦਾ ਸੀ, ਔਰ ਡੱਲੇਵਾਲ ਵੀ ਚਲੋ ਕਈ ਚੀਜ਼ਾਂ ਸਿੱਖ ਗਿਆ ਸੀ। ਅਸੀਂ ਜਿਹੜੇ ਆਰਗੂਮੈਂਟ ਕਰਦੇ ਸੀ ਉਹ 'ਚ ਤਿੰਨ ਮੰਤਰੀ ਹੁੰਦੇ ਸੀ, ਬਾਕੀ ਉਹਨਾਂ ਦੀ ਸਾਰੀ ਟੀਮ ਹੁੰਦੀ ਸੀ। ਇਹੀ ਜਿਹੜੇ ਹੁਣ ਆਪਣੇ ਨੇ ਫੂਡ ਐਂਡ ਸਪਲਾਈ ਦੇ ਮੰਤਰੀ ਨੇ, ਇਹੀ ਜਿਹੜੇ ਆਪਣੇ ਨਵੇਂ ਸ਼ਹਿਰ ਵਾਲੇ ਸੀਗੇ, ਕੀ ਸੀ ਨਾ ਉਹਨਾਂ ਦਾ, ਤੇ ਇੱਕ ਪੁਰਾਣਾ ਜਿਹੜਾ ਖੇਤੀ ਮੰਤਰੀ ਸੀ। ਸੋ ਇਹ ਤਿੰਨਾਂ ਦੀ ਟੀਮ ਹੁੰਦੀ ਸੀ। ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਮੀਟਿੰਗਾਂ 12 ਹੋਈਆਂ। 12 ਮੀਟਿੰਗਾਂ ਦੇ ਵਿੱਚ ਇੱਕ ਇਸ ਕਿਸਮ ਦਾ ਮਾਹੌਲ ਸੀ ਹਰਜੀਤ, ਪਹਿਲੀ ਵਾਰੀ ਜਦੋਂ ਅਸੀਂ ਰੇਲਾਂ ਰੋਕ ਕੇ ਬੈਠੇ ਰਹੇ ਇੱਥੇ, ਸਾਨੂੰ ਬੁਲਾਇਆ ਸਾਲੇ ਮੰਤਰੀ ਨੇ ਤਾਂ ਕੀ, ਸਾਨੂੰ ਸੈਕਟਰੀ ਕਵੇ ਆਓ ਮੈਂ ਮੀਟਿੰਗ ਕਰਦਾ।
ਹਾਂਜੀ, ਇਹ ਵੀ ਸੀ।
ਅਸੀਂ ਸੈਕਟਰੀ ਦੀ ਮੀਟਿੰਗ ਦਾ ਬਾਈਕਾਟ ਕਰਕੇ ਬਾਹਰ ਆ ਕੇ ਉਹਨਾਂ ਕਾਨੂੰਨਾਂ ਦੀ ਕਾਪੀਆਂ ਨੂੰ ਅੱਗ ਲਾਤੀ ਐਗਰੀਕਲਚਰ, ਉਹਦੇ ਬੰਦੇ ਸਾਡੇ ਕੁਛ ਅਰੈਸਟ ਕਰ ਲਏ, ਫਿਰ ਛੱਡਤੇ। ਦੁਬਾਰੇ ਫੇਰ ਇਹੀ ਕਿਹਾ ਸਾਨੂੰ, ਕਹਿੰਦੇ ਜੀ ਮੰਤਰੀ ਹੋਣਗੇ। ਮੰਤਰੀ ਆਏ ਹੋਏ ਸੀ Punjab 'ਚ ਆਪਣਾ ਪ੍ਰਚਾਰ ਕਰਨ ਲਈ ਇਹਨਾਂ ਤਿੰਨਾਂ ਕਾਨੂੰਨਾਂ ਬਾਰੇ, ਅਸੀਂ ਫੇਰ ਬਾਈਕਾਟ ਕਰਕੇ ਆ ਗਏ। ਸੋ ਇਹਨਾਂ ਨੂੰ ਤਾਂ ਸੇਕ ਤਾਂ ਲੱਗਿਆ ਵੀ ਇਹ ਅੰਦੋਲਨ ਹੈ ਜਿਹੜਾ ਅੱਗੇ ਵਧ ਰਿਹਾ। ਰੇਲਾਂ 45 ਥਾਵਾਂ ਤੇ ਰੁਕੀਆਂ ਹੋਈਆਂ ਸੀ, ਟੋਲ ਪਲਾਜ਼ੇ ਖੁੱਲੇ ਸੀ, ਬੀਜੇਪੀ ਦੇ ਘਰਾਂ ਦੇ ਸਾਹਮਣੇ ਧਰਨੇ ਲੱਗੇ ਹੋਏ ਸੀ, ਤੇ ਨਾਲ ਦੀ ਨਾਲ ਜਿਹੜੇ ਕਹਿ ਲਓ ਕਿ ਆਪਣੇ ਅਡਾਨੀ ਅੰਬਾਨੀ ਦੀਆਂ ਪ੍ਰੋਡਕਟਸ ਤੇ ਸਰਵਿਸਿਜ਼ ਦਾ ਬਾਈਕਾਟ ਹੋਇਆ ਹੋਇਆ ਸੀ। ਤੇ ਇਹ ਜਿਹੜਾ ਅੰਦੋਲਨ ਸੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹਦੇ ਚ ਫਿਰ ਜਦੋਂ ਅੰਦੋਲਨ ਭਖ ਗਿਆ, ਅਕਾਲੀ ਦਲ ਦੇ ਸਾਰੇ ਸਪੋਰਟਰ ਨਾਲ ਆ ਗਏ, ਆਮ ਆਦਮੀ ਪਾਰਟੀ ਸਪੋਰਟ ਤੇ ਸੀ, ਕਾਂਗਰਸ ਸਰਕਾਰ ਸੀ ਉਹ ਵੀ ਸਪੋਰਟ ਤੇ ਸੀ। ਇਹ ਜਿਹੜੇ 740 ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਮਿਲੀਆਂ ਨੇ ਜਾਂ ਉਹਨਾਂ ਨੂੰ 5-5 ਲੱਖ ਰੁਪਇਆ ਮਿਲਿਆ। ਇਹ ਅਸਲ 'ਚ ਉਦੋਂ ਪ੍ਰੈਸ਼ਰ ਸੀ ਕਿਸਾਨ ਸੰਘਰਸ਼ ਮੋਰਚੇ ਦਾ, ਸਰਕਾਰ ਸੀ ਕਾਂਗਰਸ ਦੀ। ਇਹ ਇੱਕ ਕਹਿ ਲਓ ਉਹਦੇ ਚੋਂ ਹੋਈਆਂ ਗੱਲਾਂ ਹੈ।
ਜੇ ਬੀਜੇਪੀ ਦੀ ਸਰਕਾਰ ਜਿਵੇਂ ਹਰਿਆਣੇ ਸੀ ਤਾਂ ਉਹੀ ਹਾਲ Punjab 'ਚ ਹੋਣਾ ਸੀ। ਇਸੇ ਕਰਕੇ ਅਸੀਂ ਚਾਹੁੰਦੇ ਸੀ ਕਿ ਹਰਿਆਣੇ ਦੇ ਵਿੱਚ ਕਿਸੇ ਤਰ੍ਹਾਂ ਬੀਜੇਪੀ ਦਫਾ ਹੋਵੇ ਤੇ ਸਾਡਾ ਕਿਸਾਨ ਅੰਦੋਲਨ ਮੁੜ ਕੇ ਤਕੜਾ ਹੋ ਕੇ Punjab ਹਰਿਆਣੇ 'ਚ ਅੱਗੇ।
ਅੱਛਾ ਡਾਕਟਰ ਸਾਹਿਬ, ਇੱਕ ਛੋਟਾ ਜਿਹਾ ਕੁਐਸਚਨ ਹੈ, ਰਿਲੇਟਡ ਤੇ ਬਹੁਤਾ ਭਾਵੇਂ ਨਾ ਵੀ ਹੋਵੇ, ਪਰ ਕਿਉਂਕਿ ਬਦਲੇ ਹਾਲਾਤਾਂ 'ਚ ਸ਼ਾਇਦ ਇਹ ਇੰਪੋਰਟੈਂਟ ਵੀ ਹੋਵੇ। ਅਸੀਂ ਬਾਹਰ ਬੈਠੇ ਹਾਂ ਲੋਕ ਬਹੁਤ ਸਾਰੇ।
ਜੀ।
ਇੱਕ ਤਾਂ ਮੈਨੂੰ ਇਹ ਦੱਸੋ ਵੀ ਜਿਹੜਾ SKM ਦਾ ਤੁਹਾਡਾ ਪ੍ਰੋਗਰਾਮ ਆ, ਉਹਦੇ ਵਿੱਚ ਤੁਸੀਂ ਕਿਸਾਨ ਕਿਹਨੂੰ ਕੰਸੀਡਰ ਕਰਦੇ ਹੋ? Punjab 'ਚ ਖੇਤੀ ਕਰਨ ਵਾਲੇ ਕਿਸਾਨ ਉਨੇ ਜ਼ਿਆਦਾ ਨਹੀਂ ਜਿੰਨੇ ਅਸੀਂ ਲੀਜ਼ 'ਤੇ ਪੈਲੀ ਦੇ ਰਹੇ ਹਾਂ ਇਸ ਵੇਲੇ। ਬਹੁਤ ਸਾਰੇ ਲੋਕ ਨੇ, ਜਾਂ ਉਹ ਬਾਹਰ ਚਲ ਗਏ ਆ, ਜਾਂ ਉਹ ਜੌਬ ਕਰਦੇ ਆ, ਜਾਂ ਉਹ ਖੁਦ ਖੇਤੀ ਨਹੀਂ ਕਰਦੇ, ਸ਼ਹਿਰਾਂ 'ਚ ਸ਼ਿਫਟ ਹੋ ਗਏ ਆ। ਭਾਵੇਂ ਉਹਨਾਂ ਕੋਲ 2 ਏਕੜ ਆ, 5 ਏਕੜ ਆ, 10 ਏਕੜ ਆ, ਉਹਨਾਂ ਦੀ ਥਾਂ ਦੇ ਉੱਤੇ ਕੋਈ ਜਿਹੜੇ ਲੋੜਵੰਦ ਕਿਸਾਨ ਨੇ ਉਹ ਖੇਤੀ ਕਰਦੇ। ਤੁਸੀਂ ਉਸ ਕੈਟਾਗਰੀ ਨੂੰ ਹੁਣ ਕਿੱਦਾਂ ਲੈਂਦੇ ਹੋ ਕਿ ਉਹ ਹੁਣ ਮੌਜੂਦਾ ਜ਼ਗੀਰਦਾਰ ਬਣ ਗਿਆ ਜਾਂ ਉਹਨਾਂ ਨੂੰ ਤੁਸੀਂ ਕਿਸਾਨਾਂ 'ਚ ਲੈਂਦੇ ਹੋ?
ਨਹੀਂ, ਦੇਖੋ ਫਾਰਮ
ਨਹੀਂ, ਇੱਕ ਸਵਾਲ ਦੂਜਾ ਨਾਲ ਦਾ ਵੀ ਪੁੱਛ ਲਾਂ ਕਿਉਂਕਿ ਸਮਾਂ ਆਪਣੇ ਕੋਲ ਥੋੜ੍ਹਾ। ਦੂਜਾ ਸਵਾਲ ਮੈਂ ਪੁੱਛਣਾ ਆ ਕਿ ਕੰਸੋਲੀਡੇਸ਼ਨ ਹੋਈ ਸੀ ਜ਼ਮੀਨ ਦੀ ਬੜਾ ਸਮਾਂ ਪਹਿਲਾਂ, ਹੁਣ ਬਦਲੇ ਹਾਲਾਤਾਂ 'ਚ ਜਿਹੜੀ ਆ ਜ਼ਮੀਨ ਉਹਦੀਆਂ ਤਕਸੀਮ ਦੇ ਬੜੇ ਸਵਾਲ ਆ ਰਹੇ ਆ ਤੇ ਖਾਸ ਕਰਕੇ ਸਾਨੂੰ NRI ਨੂੰ ਬਹੁਤ ਪਰੇਸ਼ਾਨ ਕਰ ਰਹੇ ਆ।
ਜੀ,
ਇੱਥੇ ਕਬਜ਼ੇ ਹੋ ਰਹੇ ਆ, ਸਾਨੂੰ ਪਤਾ ਨਹੀਂ ਲੱਗਦਾ, ਜ਼ਮੀਨ ਦਾ ਨਾਂ ਲਿਖਿਆ ਦਾ 1/23 ਹਿੱਸਾ ਉਹਦਾ, 1/12 ਹਿੱਸਾ, 1 ਬਟਾ ਉਹ ਜੋ ਕੁਝ ਆ। ਤੇ ਜਦੋਂ ਅਸੀਂ ਤਕਸੀਮ ਕਰਾਉਣ ਜਾਂਦੇ ਆ ਆਪਣੇ ਪਰਿਵਾਰਾਂ ਦੀ ਵੰਡ ਤੇ, ਉਹ 'ਚ ਝਮੇਲੇ ਬੜੇ ਆ। ਇਹੋ ਜਿਹੇ ਜਿਹੜੇ ਮੁੱਦੇ ਆ ਟੈਕਨੀਕਲ, ਇਹਨਾਂ ਨੂੰ ਵੀ ਐਡਰੈਸ ਕਰ ਰਿਹਾ ਕਿਤੇ SKM ਕਿ ਨਹੀਂ, ਕਿ ਜਿਹੜੀਆਂ ਇੱਕ ਵਾਰੀ ਫੇਰ ਰੀਕਨਸੋਲੀਡੇਸ਼ਨ ਹੋਵੇ, ਲੋਕਾਂ ਦੀਆਂ ਜ਼ਮੀਨਾਂ ਉਹਨਾਂ ਦੇ ਨਾਂ ਚੜ੍ਹਨ, ਗਰਦੌਰੀਆਂ ਵਾਲੇ ਮਸਲੇ ਲੱਗ ਰਹੇ, ਬੜੇ ਤਰ੍ਹਾਂ ਦੇ ਮਸਲੇ ਨੇ ਅਲੱਗ-ਅਲੱਗ, ਪਰਿਵਾਰਾਂ 'ਚ ਝਗੜੇ ਪੈ ਰਹੇ ਆ, ਜਿਹੜੇ ਲੋਕ ਬਾਹਰ ਬੈਠੇ ਆ ਉਹਨਾਂ ਦੀਆਂ ਜ਼ਮੀਨਾਂ 'ਤੇ ਕਬਜ਼ੇ ਹੋ ਰਹੇ ਆ, ਇਹਨਾਂ ਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਬਿਲਕੁਲ
ਤੇ ਜਿਹੜਾ ਉਹ ਰੈਂਟ ਵਾਲੇ ਬੰਦੇ ਆ, ਮੈਂ ਕਈਆਂ ਨੂੰ ਸਵਾਲ ਕੀਤਾ ਹੈ, ਡਾਕਟਰ ਗਿੱਲ ਹੋਣਾਂ ਨੂੰ ਪੁੱਛਿਆ ਸੀ, ਉਹ ਕਹਿੰਦੇ ਇਹਦਾ ਡੇਟਾ ਹੀ ਨਹੀਂ ਹੈਗਾ ਸਾਡੇ ਕੋਲ ਜੇ ਕਿਸੇ ਕੋਲ। ਇਹਨੂੰ ਤੁਸੀਂ ਕੀ ਕੰਸੀਡਰ ਕਰਦੇ?
ਦੇਖੋ, ਇੱਕ ਤਾਂ ਪਹਿਲਾਂ ਤਾਂ ਮੈਂ ਇਹ ਗੱਲ ਨੂੰ ਡੀਲ ਕਰ ਲਾਂ। ਮੈਂ ਨਾ 15 ਤਰੀਕ ਨੂੰ, 15 ਨੂੰ ਅਸੀਂ ਦਿੱਲੀ ਦੇ ਪਿੰਡਾਂ ਦੀ ਮੈਂ ਕਮੇਟੀ ਬਣਾ ਕੇ ਦਿੱਲੀ ਦਿਹਾਤ ਦੀ, ਉੱਥੇ ਸਾਡੇ ਕੋਲ ਬਜ਼ੁਰਗ ਕਿਸਾਨ ਨੇ ਉੱਠ ਕੇ ਕਿਹਾ ਵੀ ਸਾਡੇ ਜੀ ਮਿਊਟੇਸ਼ਨਸ ਨਹੀਂ ਹੋ ਰਹੇ ਇੱਥੇ, ਜਾਣੀ ਇੰਤਕਾਲ ਨਹੀਂ ਹੋ ਰਹੇ, ਵੀ ਜੋ ਦਾਦਾ ਮਰ ਗਿਆ ਗਾਂਹ ਨਹੀਂ ਹੋਏ, ਬਾਪ ਮਰ ਗਿਆ ਉਹ ਤੋਂ ਅੱਗੇ ਨਹੀਂ ਹੋਏ। ਯਾਨੀ ਇਹ ਕੰਮ ਜਿਹੜੇ ਨੇ ਰੈਵਨਿਊ ਡਿਪਾਰਟਮੈਂਟ ਨਾਲ ਸੰਬੰਧਿਤ, ਇਹ ਕਾਫੀ ਇੰਪੋਰਟੈਂਟ ਕੰਮ, ਨੰਬਰ 1। ਨੰਬਰ 2, Punjab ਦੇ ਵਿੱਚ ਅਸੀਂ ਪਿਛਲੀ ਵਾਰੀ ਭਗਵੰਤ ਮਾਨ ਉਹਨਾਂ ਦੀ ਪੂਰੀ ਸਰਕਾਰ ਨਾਲ ਗੱਲ ਕਰਨ ਗਏ ਸੀ, ਉਹਦੇ 'ਚ ਅਸੀਂ ਤੈਅ ਕਰਾਇਆ ਸੀ ਕਿ ਤੁਸੀਂ ਪਿੰਡਾਂ 'ਚ ਜਾ ਕੇ ਰੈਵਨਿਊ ਡਿਪਾਰਟਮੈਂਟ ਦੇ ਅਫਸਰ ਜਾਣ, ਅਨਾਉਂਸ ਕਰਨ, ਉੱਥੇ ਕੈਂਪ ਲਾਉਣ, ਉੱਥੇ ਮਿਊਟੇਸ਼ਨ ਦੇ ਮਸਲੇ, ਉੱਥੇ ਤਕਸੀਮ ਦੇ ਮਸਲੇ, ਉੱਥੇ ਜਿਹੜੇ ਇਸ ਕਿਸਮ ਦੇ ਰੈਵਨਿਊ ਡਿਪਾਰਟਮੈਂਟ ਨਾਲ ਸੰਬੰਧਿਤ ਮਸਲੇ ਨੇ ਮੌਕੇ 'ਤੇ ਹੱਲ ਕੀਤੇ ਜਾਣ। ਇਹ ਅਸਲ 'ਚ ਜਦੋਂ ਤੱਕ ਦੇਖੋ ਦੋ ਨੇ, ਇੱਕ ਤਾਂ ਜਿਹਨੇ ਕਰਾਉਣਾ, ਇੱਕ ਜਿਹਨੇ ਕਰਨਾ। ਬਹੁਤੀ ਵਾਰੀ ਜਿਹਨੇ ਕਰਨਾ ਹੁੰਦਾ ਉਹ ਡਿਲੇ ਕਰਦਾ ਜਾਂ ਡਿਊਟੀ ਨਿਭਾਉਂਦਾ ਨਹੀਂ ਗਾ। ਜਿਹਨੇ ਕਰਾਉਣਾ ਮਗਰ ਮਗਰ, ਮੈਂ ਆਪ ਉਸ ਚੋਂ ਲੰਘਿਆ, ਮੇਰੇ ਫਾਦਰ ਮਰ ਗਏ, ਉਸ ਤੋਂ ਬਾਅਦ ਅਸੀਂ ਜ਼ਮੀਨ ਨੂੰ ਕਰਾਉਣਾ, ਉਹ ਸਾਲਾ ਕਦੇ ਤਹਿਸੀਲਦਾਰ, ਕਦੇ ਪਟਵਾਰੀ, ਕਦੇ ਕੁਛ, ਬੰਦੇ ਬੜੇ ਰੌਲੇ ਪੈਂਦੇ ਨੇ। ਇੱਕ ਤਾਂ ਤੀਜੀ ਗੱਲ ਇਹਦੇ 'ਚ ਹਲੇ ਵੀ ਇਹ ਜੀ ਕਿ ਇਹਦੇ 'ਤੇ ਦੇਖੋ ਜਥੇਬੰਦੀਆਂ ਨੂੰ ਕਹਿਣਾ ਚਾਹੀਦਾ, ਤੇ ਕਹਿਣਾ ਕੀ ਚਾਹੀਦਾ, ਉਹ ਪ੍ਰੈਸ਼ਰ ਵੀ ਪਾਉਣਾ ਚਾਹੀਦਾ ਸਰਕਾਰੀ ਅਧਿਕਾਰੀਆਂ 'ਤੇ, ਭਾਈ ਇਹ ਉੱਥੇ ਜਾ ਕੇ ਘਰੋਂ ਘਰੀ ਜਾ ਕੇ ਕਰੋ ਉਹਨਾਂ ਦੇ ਲੋਕਾਂ ਦੇ, ਇਹ ਡਿਲੇ ਨਹੀਂ ਹੋਣੇ ਚਾਹੀਦੇ ਨੇ।
ਦੂਜੀ ਗੱਲ ਜਿਹੜੀ ਤੁਸੀਂ ਕਹੀ ਹੈ, ਉਹ ਹੈ ਆਪਰੇਸ਼ਨਲ ਹੋਲਡਰ ਦੀ।
ਹੂੰ
ਉਹਦੇ 'ਚ ਟੈਨੈਂਟ ਫਾਰਮਰ ਵੀ ਨੇ ਜਿਹੜੇ ਕਿਰਾਏ ਤੇ ਲੈਂਦੇ ਨੇ, ਉਹਦੇ 'ਚ ਵਟਾਈਦਾਰ ਵੀ ਨੇ, ਉਹਦੇ ਤੇ ਅੱਡ ਅੱਡ ਤਰ੍ਹਾਂ ਦੇ ਲੋਕ ਨੇ। ਦੇਖੋ, ਇਹ ਤਾਂ ਦੋ ਲੈਵਲ ਤੇ, ਇੱਕ ਹੈ ਮਾਲਕੀ ਜ਼ਮੀਨ ਦੀ। ਮਾਲਕੀ ਜ਼ਮੀਨ ਦੀ ਨੂੰ ਲੈ ਕੇ ਇੱਕ ਜ਼ਮੀਨ ਹੱਦਬੰਦੀ ਕਾਨੂੰਨ ਬਣਿਆ ਸੀ 17.5 ਏਕੜ ਦਾ।
ਹੂੰ
ਉਹਦੇ ਤੇ ਹਲੇ ਵੀ ਬਹੁਤ ਜਥੇਬੰਦੀਆਂ ਮੰਗ ਕਰਦੀਆਂ ਨੇ ਵੀ 17.5 ਏਕੜ ਵਾਲੀ ਜਿਹੜੀ, ਕਿਉਂਕਿ ਸਰਕਾਰ ਨੇ ਕਾਨੂੰਨ ਬਣਾਇਆ ਨਾ, ਜਿਵੇਂ ਸਰਕਾਰ 33% ਜ਼ਮੀਨ ਦਲਿਤਾਂ ਨੂੰ ਦੇਣ ਦਾ ਕਾਨੂੰਨ ਹੈ ਪਿੰਡਾਂ ਦੀਆਂ ਸ਼ਾਮਲਾਟਾਂ 'ਚੋਂ, ਉਹ ਕਾਨੂੰਨ ਵੀ ਲਾਗੂ ਹੋਵੇ ਤੇ 17.5 ਏਕੜ ਵਾਲਾ ਕਾਨੂੰਨ ਵੀ ਲਾਗੂ ਹੋਵੇ। ਪਰ ਮੈਨੂੰ ਇਹ ਲੱਗਦਾ ਕਿ ਲੋਕ ਐਡੇ ਹੈਗੇ ਨੇ ਸਮਝਦਾਰ ਕਿ ਉਹ 17.5 ਏਕੜ ਤੋਂ ਕੋਈ ਮੂਰਖ ਹੀ ਹੋਊਗਾ ਜਿਹਨੇ ਆਪਣੇ ਨਾਂ ਤੇ ਰੱਖੀ ਹੋਊਗੀ, ਬਹੁਤਿਆਂ ਨੇ ਕਿਸੇ ਕਿਸੇ ਦੇ ਨਾਂ ਲਵਾਤੀਆਂ ਹੋਈਆਂ ਨੇ।
ਬਿਲਕੁਲ, ਹਾਂ।
ਸੋ ਇਹ ਮੰਗ ਕਰਨਾ ਕੋਈ ਮਾੜੀ ਗੱਲ ਨਹੀਂ ਹੈ, ਲੇਕਿਨ ਇਹ 'ਚ ਇੰਪਲੀਮੈਂਟੇਸ਼ਨ ਤੋਂ ਕਿੰਨੀ ਜ਼ਮੀਨ ਫਾਲਤੂ ਨਿਕਲੂਗੀ, ਇਹ ਮੈਨੂੰ ਤਾਂ ਡਾਊਟ ਹੈ ਇਸ ਗੱਲ ਦਾ। ਪਰ ਫਿਰ ਵੀ ਬਹੁਤ ਸਾਰੇ ਐਸੇ ਅਦਾਰੇ ਨੇ, ਮੱਠ ਨੇ, ਬਹੁਤ ਸਾਰੇ ਡੇਰੇ ਨੇ ਜਿਹਨਾਂ ਦੇ ਵਿੱਚ ਜਿਹੜੇ ਅੱਜ ਮੈਂ ਹੁਣ ਗੁਰਦੁਆਰਿਆਂ ਨੂੰ ਵਿੱਚ ਲੈ ਕੇ ਆਉਂਦਾ ਕਿਉਂਕਿ ਗੁਰਦੁਆਰੇ ਰੈਲੀਵੈਂਟ ਨੇ ਅਜੇ ਵੀ ਲੋਕਾਂ ਦੇ ਸਮਾਜਿਕ ਧਾਰਮਿਕ ਫੰਕਸ਼ਨ ਲਈ। ਬਹੁਤ ਸਾਰੇ ਡੇਰੇ ਉਹੀ ਨੇ ਜਿਹੜੇ 150-150, 200-200, 300-300 ਸਾਲ ਪੁਰਾਣੇ ਨੇ, ਹਜ਼ਾਰਾਂ ਏਕੜ ਜ਼ਮੀਨ ਲਈ ਬੈਠੇ ਨੇ। ਉੱਥੇ ਜਿਹੜੇ ਵਾਹ ਰਹੇ ਨੇ ਲੋਕ, ਉਹ ਤਿੰਨ ਤਿੰਨ ਚਾਰ ਚਾਰ ਪੁਸ਼ਤਾਂ ਤੋਂ ਵਾਹ ਰਹੇ ਨੇ। ਉਹ ਜ਼ਮੀਨਾਂ ਕਿਉਂ ਨਹੀਂ ਉਹਨਾਂ ਕਿਸਾਨਾਂ ਨੂੰ ਮਿਲਣੀਆਂ ਚਾਹੀਦੀਆਂ? ਨੰਬਰ 1। ਨੰਬਰ 2, ਜਿਹੜਾ ਤੁਸੀਂ ਕਹਿ ਰਹੇ ਹੋ ਆ ਜਾਲਾ ਪਿੰਡ ਹੈ ਇੱਥੇ, ਇੱਥੋਂ ਹੁਣ ਬਾਈਪਾਸ ਲੰਘਣਾ, ਉਹ ਬਾਈਪਾਸ ਦੀ ਜ਼ਮੀਨ ਜਿਹੜੀ ਆ ਰਹੀ ਹੈ, ਮੁਜ਼ਾਹਰੇ ਵਾਹ ਰਹੇ ਨੇ, ਜ਼ਮੀਨ ਉਹ ਡੇਰੇ ਦੇ ਨਾਂ ਤੇ ਹੈ। ਹੁਣ ਜਿਹੜੇ ਪੈਸੇ ਮਿਲਣੇ ਨੇ, ਉਹ ਜੇ ਅਸੀਂ ਰੌਲਾ ਨਾ ਪਾਉਂਦੇ ਤਾਂ ਸਾਰੇ ਪੈਸੇ ਡੇਰੇ ਦੇ ਮਹੰਤ ਦੇ ਨਾਂ ਚਲੇ ਜਾਣੇ ਸੀ।
ਹੂੰ ਹੂੰ
ਹੁਣ ਉਹ ਲੋਕਾਂ ਨੂੰ ਕੀ ਬੈਨੀਫਿਟ ਹੋਊਗਾ? ਇਸੇ ਤਰ੍ਹਾਂ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਜਿਹੜੇ ਜਿਹੜੇ ਜ਼ਮੀਨ ਠੇਕੇ ਤੇ ਲੈ ਕੇ ਵਾਹੁੰਦੇ ਨੇ ਜਾਂ ਵਟਾਈ ਤੇ ਵਾਹੁੰਦੇ ਨੇ, ਉਹਨਾਂ ਸਾਰਿਆਂ ਨੂੰ ਉਹ ਸਾਰੇ ਕਹਿ ਲਓ ਕਿ ਬੈਨੀਫਿਟਸ ਨੇ ਜਿਹੜੇ, ਕੋਈ ਨੈਚੁਰਲ ਲਾਸ ਹੋ ਗਿਆ ਉਹਦਾ ਬੈਨੀਫਿਟ, ਸਬਸਿਡੀਆਂ ਦਾ ਬੈਨੀਫਿਟ, ਉਹ ਆਪਰੇਸ਼ਨਲ ਹੋਲਡਰਸ ਨੂੰ ਮਿਲਣਾ ਚਾਹੀਦਾ, ਨਾ ਕਿ ਮਾਲਕ ਨੂੰ ਮਿਲਣਾ ਚਾਹੀਦਾ। ਮੈਂ ਮਾਲਕ ਹਾਂ, ਮੈਂ ਆਪਰੇਸ਼ਨ ਵੀ ਕਰਦਾ, ਮਤਲਬ ਕਿ ਖੇਤੀ ਵੀ ਕਰਦਾ, ਮੈਨੂੰ ਮਿਲੇ। ਮੇਰੀ ਜ਼ਮੀਨ ਤੇ ਕੋਈ ਹੋਰ ਖੇਤੀ ਕਰਦਾ, ਉਹਨੂੰ ਸਬਸਿਡੀ ਮਿਲੇ, ਉਹਨੂੰ ਜ਼ਮੀਨ ਦਾ ਮਤਲਬ ਪੈਸੇ ਉਹਦੇ ਨਾਂ ਤੇ ਜਮ੍ਹਾਂ ਹੋਣੇ ਚਾਹੀਦੇ ਨੇ। ਸਮੱਸਿਆ ਉਦੋਂ ਆ ਜਾਂਦੀ ਹੈ ਜਦੋਂ ਗਿਰਦਾਵਰੀ ਦੀ ਗੱਲ ਹੁੰਦੀ ਕਿ ਗਿਰਦਾਵਰੀ ਕਿਹਦੇ ਨਾਂ ਤੇ ਹੋਵੇ।
ਹੂੰ
ਕਾਨੂੰਨ ਇਹ ਕਹਿੰਦਾ ਕਿ ਗਿਰਦਾਵਰੀ ਉਹਦੇ ਨਾਂ ਤੇ ਹੋਊਗੀ ਜਿਹੜਾ ਆਪਰੇਸ਼ਨ ਕਰਦਾ ਉੱਥੇ। ਲੇਕਿਨ ਜਦੋਂ ਗਿਰਦਾਵਰੀ ਬਾਰੇ ਇਹ ਹੁੰਦਾ ਤਾਂ ਮਾਲਕ ਹੈ ਜਿਹੜਾ, ਉਹਨੂੰ ਲੱਗਦਾ ਵੀ ਯਾਰ ਜੇ ਗਿਰਦਾਵਰੀ ਇਹਦੇ ਤੇ ਹੋਊਗੀ, ਮੇਰੀ ਤਾਂ ਜ਼ਮੀਨ ਚਲੇਗੀ।
ਤੇ ਜ਼ਮੀਨ ਕੇ, ਹਾਂ ਬਿਲਕੁਲ।
ਇਹ ਕੰਟਰਾਡਿਕਸ਼ਨ ਨੂੰ ਕਿਸੇ ਤਰ੍ਹਾਂ ਰਿਜ਼ੋਲਵ ਕਰਨਾ ਚਾਹੀਦਾ ਹੈ ਵੀ ਜਦ ਤੱਕ ਮਾਲਕ ਨਹੀਂ ਲਿਖ ਕੇ ਦਿੰਦਾ ਕਿ ਮੇਰੀ ਜ਼ਮੀਨ ਉਹਦੇ ਨਾਂ ਤੇ ਗਿਰਦਾਵਰੀ ਹੋ ਜੇ, ਉਦੋਂ ਗਿਰਦਾਵਰੀ ਚੇਂਜ ਨਾ ਹੋਵੇ, ਨਹੀਂ ਇਹਦੇ ਨਾਲ ਝਗੜੇ ਖੜੇ ਹੋ ਜਾਂਦੇ ਨੇ ਬਹੁਤ ਜ਼ਿਆਦਾ। ਦੂਜੀ ਗੱਲ ਜਿਹੜੀ ਹੈ ਇਹਦੇ ਤੇ ਦੇਖੋ, ਜਿਹੜੀ ਤੁਸੀਂ ਕਹਿ ਰਹੇ ਹੋ, ਇਹਦੇ ਤੇ ਇੱਕ ਪੱਖ ਇਹ ਆਉਂਦਾ ਹੈ ਵੀ ਜਿਹੜਾ ਅਸਲ 'ਚ ਆਪਣੇ ਲਈ ਬਹੁਤ ਯੁੱਧ ਨੀਤਿਕ ਇੱਕ ਤਰ੍ਹਾਂ ਦਾ ਕਹਿ ਲਓ ਸਵਾਲ ਹੈ, ਜਿਹਨੂੰ ਕਹਿ ਲਓ ਕਿ ਵੱਡਾ ਸਵਾਲ ਹੈ, ਮੇਨ ਸਵਾਲ ਨਹੀਂ, ਉਹ ਹੈ ਕਿ ਜਿਹੜੇ ਗਰੀਬ ਕਿਸਾਨ ਨੇ, ਜਿਹੜੇ ਜ਼ਮੀਨ ਠੇਕੇ ਤੇ ਲੈ ਕੇ ਵਾਹੁੰਦੇ ਨੇ ਜਾਂ ਥੋੜ੍ਹੀ ਜ਼ਮੀਨ ਵਾਲੇ ਨੇ ਬੰਦੇ, ਉਹਨਾਂ ਨੂੰ ਇਸ ਨਵੇਂ ਟੈਕਨੋਲੋਜੀ ਦੇ ਦੌਰ ਅੰਦਰ ਕੀ ਬਣੇ ਉਹਨਾਂ ਦਾ? ਉਹਦੇ ਦੇਖੋ, ਮੇਰਾ ਦੋ ਲਾਈਨਾਂ 'ਚ ਜਵਾਬ ਇਹ ਹੈ, ਜਾਂ ਤਾਂ ਕੋਆਪਰੇਟਿਵ ਫਾਰਮਿੰਗ ਵੱਲ ਜਾਣਾ ਚਾਹੀਦਾ ਜਾਂ ਸਟੇਟ ਫਾਰਮਿੰਗ ਵੱਲ ਜਾਣਾ ਚਾਹੀਦਾ। ਇਹ ਸਰਕਾਰਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਸਬਸਿਡੀਆਂ ਦੇ ਰੂਪ ਵਿੱਚ। ਜਿਵੇਂ ਮੰਨ ਲਓ 50 ਕਿਸਾਨ ਉਹ ਨੇ ਜਿਹੜੇ 2-2 ਏਕੜ ਵਾਲੇ ਨੇ, ਉਹਨਾਂ ਦੀ 100 ਏਕੜ ਦਾ ਫਾਰਮ ਬਣੇ, ਕੰਸੋਲੀਡੇਟ ਹੋਵੇ, ਸਰਕਾਰ ਪਾਣੀ ਦਾ, ਫਰਟੀਲਾਈਜ਼ਰ ਦਾ, ਹੋਰ ਸਬਸਿਡੀਜ਼ ਨੇ ਜਿਹੜੀਆਂ ਉਹਨਾਂ ਨੂੰ ਪ੍ਰਾਇਮਰੀਲੀ ਦੇਣ, ਸੋ that 2 ਏਕੜ ਦੇ ਵਿੱਚੋਂ ਭੁੱਖਾ ਮਰਦਾ, ਜਦੋਂ 100 ਏਕੜ ਦੇ ਵਿੱਚ ਇਕੱਠੇ ਖੇਤੀ ਕਰਨਗੇ, ਇਨਪੁਟਸ ਦਾ ਖਰਚਾ ਘਟੂਗਾ, ਨੰਬਰ 1। ਨੰਬਰ 2, ਸਰਕਾਰ ਨੂੰ ਉਹਨੂੰ ਪ੍ਰਮੋਟ ਕਰਨ ਲਈ ਉਹਨਾਂ ਨੂੰ ਕੁਝ ਪ੍ਰੀਮੀਅਮ ਦੇ ਤੌਰ ਤੇ ਉਹਨਾਂ ਨੂੰ ਜਿਵੇਂ ਕੰਮ ਕਰਨ ਦੇ ਇਵਜ਼ 'ਚ ਉਹਨਾਂ ਦੀ ਜਿਹੜੀ ਲੇਬਰ ਹੈ ਉਹਦੀ ਵੀ ਵੈਲਿਊਏਸ਼ਨ ਵੱਧ ਪਾਉਣੀ ਚਾਹੀਦੀ ਹੈ ਫਿਰ, ਤਾਂ ਜੋ ਉਹਦਾ ਘਰ ਦਾ ਗੁਜ਼ਾਰਾ ਚੱਲੇ ਚੰਗੀ ਤਰ੍ਹਾਂ। ਮੈਂ ਨਹੀਂ ਕਹਿੰਦਾ ਵੀ ਹਲੇ ਸਟੇਟ ਸਾਰੀ ਜ਼ਮੀਨ ਨੂੰ ਅਕਵਾਇਰ ਕਰ ਲੇ ਤੇ ਉਹਦੇ ਤੇ ਕੋਈ ਵੱਡੇ ਫਾਰਮ ਬਣਾ ਕੇ ਸਟੇਟ ਹੀ ਮਾਲਕ ਬਣ ਜੇ, ਉਹ ਠੀਕ ਨਹੀਂ ਹੋਊਗਾ, ਉਹ ਸਾਡੇ ਵਰਗੇ ਸਮਾਜ 'ਚ ਹਲੇ ਲਾਗੂ ਨਹੀਂ ਹੋ ਸਕਦਾ। ਇਸ ਕਰਕੇ ਇਹ ਜਿਹੜਾ ਤੁਸੀਂ ਰੱਖਿਆ ਸਵਾਲ, ਇਹਦੇ ਦੋ ਹੀ ਨੇ ਵੀ ਰੈਵਨਿਊ ਡਿਪਾਰਟਮੈਂਟ ਤੇ ਪ੍ਰੈਸ਼ਰ ਪਾਉਣਾ ਤੇ ਦੂਜਾ ਹੈ
ਨਹੀਂ, ਉਹਨੂੰ ਸਿੰਪਲੀਫਾਈ ਕਰਨਾ ਸਰ, ਉਹ ਬਹੁਤ ਔਖਾ ਜਿਹੜਾ ਤਕਸੀਮ ਵਾਲਾ ਕੰਮ ਹੈ ਨਾ। ਮੈਂ ਆਪਣੀ ਗੱਲ ਕਰਾਂ, ਹੁਣ ਮੇਰਾ ਪਰਿਵਾਰ ਹੈ, ਕੋਈ ਆਸਟ੍ਰੇਲੀਆ ਬੈਠਾ, ਕੋਈ ਨਿਊਜ਼ੀਲੈਂਡ, ਕੋਈ ਸਿੰਗਾਪੁਰ, ਹਾਂਗਕਾਂਗ। ਉਹ ਕਹਿੰਦੇ ਜੀ ਸਾਰੇ ਬੰਦਿਆਂ ਦੇ ਤੁਸੀਂ ਜਾਂ ਐਫੀਡੈਵਿਟ ਲਿਆਓ, ਸਹਿਮਤੀ ਲਿਆਓ। ਉਹ ਪਰਿਵਾਰ 'ਚ ਇੱਕ ਵੀ ਜੀਅ ਵੀ ਵਿਗੜ ਜੇ ਤੇ
ਨਹੀਂ, ਮੈਨੂੰ ਲੱਗਦਾ ਆਨਲਾਈਨ ਜਿਹੜਾ ਹੁਣ ਸ਼ੁਰੂ ਹੋ ਗਿਆ ਇਹਦੇ ਤੇ ਹੋਰ ਸਿੰਪਲੀਫਾਈ ਹੋ ਸਕਦਾ ਹੈ, ਮਤਲਬ ਕੰਸੈਂਟ ਹੈ, ਕੋਈ ਕੰਸੈਂਟ ਆਫ ਸਟੇਟ
ਤਕਸੀਮ ਖਾਸ ਕਰਕੇ ਜਿਹੜੇ NRI ਬੰਦੇ ਬੈਠੇ ਉਹਨਾਂ ਵਾਸਤੇ ਬੜੀ ਵੱਡੀ ਸਮੱਸਿਆ ਹੈ।
ਨਹੀਂ, ਇਹ ਸਾਡੇ ਲਈ ਵੀ ਇੱਥੇ ਔਖਾ ਹੁੰਦਾ, ਬਹੁਤ ਬਹੁਤ ਔਖਾ।
ਹਾਂਜੀ, ਕੋਈ ਐਸਾ ਕੁਐਸਚਨ ਜਿਹੜਾ ਜ਼ਰੂਰੀ ਕਰਨਾ ਹੋਵੇ, ਆਪਾਂ ਫਿਰ ਲਈਏ ਛੁੱਟੀ ਡਾਕਟਰ ਸਾਹਿਬ।
ਨਹੀਂ, ਕੁਐਸਚਨ ਤਾਂ ਜਿਹੜਾ ਨਾ ਐਕਚੁਅਲੀ ਯਾਰ ਡਾਕਟਰ ਸਾਹਿਬ ਨੇ ਕਾਫੀ ਡਿਟੇਲ ਚੀਜ਼ਾਂ ਰੱਖੀਆਂ ਨੇ। ਇਹ ਜਿਵੇਂ ਦੁਨੀਆ ਭਰ ਦੀ ਇੱਕ ਬਹਿਸ, ਇੱਕ ਨਾਰਥ ਇੱਕ ਸਾਊਥ, ਸਾਡੇ ਵਰਗੇ ਮੁਲਕ ਆ ਜਿਹੜੇ, ਇੱਥੇ ਫੂਡ ਸਿਕਿਉਰਿਟੀ ਦਾ ਮਸਲਾ ਬਹੁਤ ਜ਼ਿਆਦਾ ਹੈ। ਇੱਥੇ ਲਿਵਲੀਹੁੱਡ ਦਾ ਮਸਲਾ ਐਗਰੀਕਲਚਰ ਨਾਲ ਬਹੁਤ ਜੁੜਿਆ। ਇਹਦੀ ਟੋਟਲ ਇਸ ਖਿੱਤੇ ਦੀ, ਇੰਡੀਆ ਦੀ ਜਿਹੜੀ ਪੋਲੀਟੀਕਲ ਇਕੋਨਮੀ ਆ, ਉਹ ਐਗਰੋ ਬੇਸਡ ਹੈ, ਐਗਰੀਕਲਚਰ ਨਾਲ ਜੁੜੀ ਹੈ। ਇਹਦੀ ਜੇ ਸੈਂਟਰਲਟੀ, ਜਿਵੇਂ ਉਦੋਂ 2020 ਤੇ 2021 ਦੇ ਅੰਦੋਲਨ ਨੇ ਹਿੰਦੁਸਤਾਨ 'ਚ ਖੜੀ ਕਰਤੀ ਸੀ, ਚਾਹੇ ਦੁਨੀਆ ਦੇ ਕੋਈ ਕੈਨੇਡਾ 'ਚ ਬੈਠਾ, ਅਮਰੀਕਾ 'ਚ ਬੈਠਾ ਹੋਰ ਆ, ਉਹ ਗਏ ਵੀ ਇਸ ਕਰਕੇ ਆ ਵੀ ਉਹ ਇੱਥੋਂ ਉਹਨਾਂ ਦੀ ਲਿਵਲੀਹੁੱਡ, ਉਹਨਾਂ ਦੀ ਐਗਰੀਕਲਚਰ ਨਹੀਂ ਉਵੇਂ ਪ੍ਰੋਵਾਈਡ ਕਰ ਰਹੀ ਸੀ। ਇਹਨੂੰ ਸੈਂਟਰ ਤੇ ਲਿਆਉਣਾ, ਇਹਦੇ ਤੇ ਪਾਲਿਸੀ ਬਣਾਉਣੀ, ਇਹਦੇ ਤੇ ਪਲੈਨਿੰਗ ਬਣਾਉਣੀ, ਜਿਵੇਂ ਸਵਾਮੀਨਾਥਨ ਨੇ 2004 ਦੇ ਵਿੱਚ ਕੀਤਾ ਸੀ, ਅੱਜ ਵੀ ਉਹ ਸੈਂਟਰਲ ਕੋਰ ਕੁਐਸਚਨ ਆ। ਨਹੀਂ, ਸੈਂਟਰਲ ਕੋਰ ਕੁਐਸਚਨ ਤੁਹਾਡੇ 'ਚ ਹਿੰਦੂ ਤੇ ਸਿੱਖ ਆ ਜਾਂਦਾ, ਮੁਸਲਮਾਨ ਆ ਜਾਂਦਾ। ਰੂਲਿੰਗ ਕਲਾਸ ਤਾਂ ਚਾਹੁੰਦੀ ਆ ਵੀ ਉਹ ਸੈਂਟਰਲ ਇਸ਼ੂ ਬਣੇ ਰਹਿਣ ਜਿਹੜੇ ਲੋਕਾਂ ਦੀ ਲਾਈਫ ਲਾਈਨ ਨਾਲ ਨਾ ਜੁੜੇ ਹੋਣ। ਸੋ।
ਨਹੀਂ, ਮੈਨੂੰ ਲੱਗਦਾ ਕੁਲਦੀਪ ਦੀ ਗੱਲ ਐ ਠੀਕ ਹੈ ਜੀ। ਦੇਖੋ, ਜਿਹੜੀ ਅਨਐਮਪਲੋਇਮੈਂਟ ਹੈ, ਅਗਰ ਕੁਲਦੀਪ ਜੀ, ਅਗਰ ਇਹ ਡਿਵੈਲਪਮੈਂਟ ਯੂਰਪੀਅਨ ਮਾਡਲ ਨੂੰ ਅਸੀਂ ਦੇਖਦੇ ਹਾਂ ਕਿ ਉੱਥੇ ਐਗਰੀਕਲਚਰ ਤੋਂ ਬਾਹਰ ਜਾ ਕੇ ਲੋਕ ਇੰਡਸਟਰੀ ਜਾਂ ਸਰਵਿਸ ਸੈਕਟਰ 'ਚ ਅਬਜ਼ੌਰਬ ਹੋ ਗਏ। ਨਾਓ ਇੰਨੀ ਆਰਟੀਫਿਸ਼ੀਅਲ ਇੰਟੈਲੀਜੈਂਸ ਟੈਕਨੋਲੋਜੀ, ਬਾਇਓਟੈਕਨੋਲੋਜੀ, ਸਾਰਾ ਕੁਝ ਡਿਵੈਲਪਮੈਂਟ ਹੋਣ ਤੋਂ ਬਾਅਦ ਕੀ ਇਹ ਪੋਸੀਬਲ ਹੈ ਕਿ ਐਗਰੀਕਲਚਰ ਚੋਂ ਬਾਹਰ ਜਾ ਕੇ ਹੋ ਜਾਣਗੇ? Then ਜਿਹੜੀ ਇਹ ਗੱਲ ਕਹਿ ਰਹੇ ਨੇ, ਬਿਲਕੁਲ ਐਗਰੀਕਲਚਰ ਸੈਂਟਰਡ ਜਾਂ ਐਗਰੀਕਲਚਰ ਸੈਂਟਰਿਕ ਪਾਲਿਸੀ ਹੀ ਉਹ ਇੱਥੇ EMPLOYMENT ਨੂੰ ਵਧਾ ਸਕੂਗੀ। ਅਗਰ ਅਸੀਂ ਇਹਦੇ ਚੋਂ ਕੱਢੀ ਜਾਵਾਂਗੇ ਲੋਕਾਂ ਨੂੰ, ਚਾਹੇ ਕਹਿ ਲਓ ਫਿਜ਼ੀਕਲ ਲੇਬਰ ਕਰਦੇ ਨੇ, ਚਾਹੇ ਮੈਂਟਲ ਲੇਬਰ ਕਰਦੇ ਨੇ, ਤਾਂ ਉਹਨਾਂ ਨੇ ਨਸ਼ਿਆਂ ਵੱਲ ਜਾਣਾ ਜਾਂ ਉਹਨਾਂ ਨੇ ਫੋਰਨ ਜਾ ਕੇ ਤਕਲੀਫ ਸਹਿਣੀਆਂ ਨੇ। ਕੋਈ ਇਸ ਕਿਸਮ ਦਾ ਆਵੇ ਕਿ ਕਿਉਂਕਿ ਐਗਰੀਕਲਚਰ ਵੈਸੇ ਵੀ ਜਿਹੜੀ ਗੱਲ ਕਰ ਰਹੇ, ਮੈਂ ਅੱਗੇ ਵਧਾ ਰਿਹਾ ਇਸ ਗੱਲ ਨੂੰ, ਕੱਲ੍ਹ ਸੁਖਪਾਲ ਨਾਲ ਵੀ ਮੇਰੀ ਇੱਥੇ ਗੱਲ ਹੋ ਰਹੀ ਸੀ ਕਿ ਐਗਰੀਕਲਚਰ ਇੱਕ ਐਸਾ ਧੰਦਾ ਹੈ ਜਿਹਨੇ ਪਾਪੂਲੇਸ਼ਨ ਜਿੰਨੀ ਵਧੀ ਜਾਣੀ ਹੈ, ਇਹਦੀ ਲੋੜ ਹੋਰ ਵਧੀ ਜਾਣੀ ਹੈ। ਉਹ ਗ੍ਰੇਨਸ ਦੇ ਰੂਪ ਵਿੱਚ ਵੀ, ਵੈਜੀਟੇਬਲ ਦੇ, ਫਰੂਟ ਦੇ, ਸਾਰੇ ਜਿਹੜੇ ਦਾਲਾਂ ਦੇ, ਤੇਲ ਬੀਜਾਂ ਦੇ ਰੂਪ ਦੇ ਵਿੱਚ ਇਹਦੀ ਜ਼ਰੂਰਤ ਵਧੀ ਜਾਣੀ ਹੈ। ਜ਼ਮੀਨ ਹੈ ਜਿਹੜੀ ਹੋਰ ਅਰਬਨਾਈਜੇਸ਼ਨ ਹੋਣ ਤੋਂ ਬਾਅਦ ਐਗਰੀਕਲਚਰ ਦੇ ਥੱਲੇ ਅਗਰ ਘਟਦੀ ਹੈ, ਉਹਦਾ ਵੀ ਧਿਆਨ ਰੱਖਣਾ ਚਾਹੀਦਾ, ਕਿਉਂਕਿ ਇਹਦੀ ਅਸੀਂ ਜਿਹੜੇ ਐਲੀਮੈਂਟ ਜ਼ਮੀਨ ਦੇ ਵਿੱਚ ਨੇ, ਉਹਨਾਂ ਦਾ ਹੀ ਬਣਿਆ ਪੰਜਾਂ ਤੱਤਾਂ ਦਾ ਸਰੀਰ ਹੈ, ਉਹਨੂੰ ਸਪਲੀਮੈਂਟ ਕਰਨਾ ਜ਼ਰੂਰੀ ਹੈ। ਇਸ ਕਰਕੇ agriculture is such an important profession. ਜਿਹੜੀ ਪ੍ਰੋਡਕਸ਼ਨ ਇਹ ਕਰਦੇ ਨੇ, ਉਹਦੇ ਨਾਲ ਜ਼ਿੰਦਗੀ ਪੈਦਾ ਹੁੰਦੀ ਹੈ ਤੇ ਜ਼ਿੰਦਗੀ ਵਿਕਾਸ ਕਰਦੀ ਹੈ ਤੇ ਮਰਨ ਤੱਕ ਬੰਦਾ ਜਾਂਦਾ। ਇਸ ਲਈ ਇਸ ਐਗਰੀਕਲਚਰ ਧੰਦੇ ਦੀ ਜਿਹੜੀ ਸਟੇਟਸ ਹੈ, ਉਹ ਸਟੇਟਸ ਵੀ ਜਿੰਨਾ ਰਾਜਿਆਂ ਨੇ, ਜਿੰਨਾ ਇਹਨਾਂ ਸਰਕਾਰਾਂ ਨੇ, ਬਲਕਿ ਜਿਹੜਾ ਬੰਦਾ ਖੇਤੀ 'ਚ ਲੱਗਿਆ ਉਹਨੂੰ ਐ ਸਮਝਿਆ ਜਾਂਦਾ ਵੀ ਇਹ ਚੌਥੇ ਦਰਜੇ ਦਾ ਬੰਦਾ ਕੋਈ, ਇਹਨੂੰ ਵੀ ਅਪਲਿਫਟ ਕਰਨਾ ਚਾਹੀਦਾ। ਕਿਸਾਨ ਜਥੇਬੰਦੀਆਂ ਨੂੰ ਇਹ 'ਤੇ ਜ਼ੋਰ ਲਾਉਣਾ ਚਾਹੀਦਾ। ਸਾਨੂੰ ਇਹ ਚਾਹੀਦਾ ਕਿ ਡਾਕਟਰਾਂ ਨਾਲੋਂ, ਮਾਸਟਰਾਂ ਨਾਲੋਂ ਇਹ ਧੰਦਾ ਕਿਸੇ ਤਰ੍ਹਾਂ ਘੱਟ ਨਹੀਂ ਹੈ। ਜਿਹੜੇ ਲੋਕ ਪਰਮਾਣੂ ਹਥਿਆਰ ਬਣਾਉਂਦੇ ਨੇ, ਜਿਹੜੇ ਮਤਲਬ ਕਿ ਜਾਨਾਂ ਲੈਣ ਵਾਲੇ ਹਥਿਆਰ ਬਣਾਉਂਦੇ ਨੇ, ਉਹਨਾਂ ਦਾ ਸਟੇਟਸ ਜ਼ਿਆਦਾ ਹੈ। ਜਿਹੜੇ ਲੋਕ ਜਾਨ ਬਖਸ਼ਦੇ ਨੇ ਜਾਂ ਜਾਨ ਮਰਨ ਤੱਕ ਜਾਨ ਜਿਉਂਦੇ ਰਹਿਣ ਲਈ ਜੋ ਦਿੰਦੇ ਨੇ ਖਾਦ ਖੁਰਾਕ, ਉਹਨਾਂ ਦਾ ਸਟੇਟਸ ਥੱਲੇ ਹੈ। ਇਹਦੇ ਤੇ ਵੀ ਜ਼ੋਰ ਲਾਉਣਾ ਚਾਹੀਦਾ।
ਬਿਲਕੁਲ, ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਸਮਾਂ ਕਾਫੀ ਹੋ ਗਿਆ, ਸਵਾਲ ਬਹੁਤ ਸਾਰੇ ਨੇ। ਵੈਸੇ ਕੋਆਪਰੇਟਿਵ ਮਾਡਲ ਵਾਲੇ ਪਾਸੇ ਐਸਕੇਐਮ ਨੂੰ ਵੀ ਕੋਈ ਤਰਜੀਹ ਦੇ ਉੱਤੇ ਕੰਮ ਕਰਨ ਦੀ ਲੋੜ ਹੈ।
ਜੀ
ਕੁਝ ਕੁ ਮਾਡਲ ਸਾਡੇ Punjab 'ਚ ਹੈਗੇ ਨੇ, ਲੋਕਾਂ 'ਚ ਅਵੇਅਰਨੈਸ ਇਸ ਗੱਲ ਦੀ ਲੈ ਕੇ ਜਾਣੀ ਚਾਹੀਦੀ ਹੈ ਤੇ ਕੋਆਪਰੇਟਿਵ ਖੇਤੀ ਵਾਲੇ ਪਾਸੇ ਜਿੰਨਾ ਚਿਰ ਅਸੀਂ ਨਹੀਂ ਮੁੜਦੇ, ਓਨਾ ਚਿਰ ਸਾਡਾ ਕਿਸੇ ਦਾ ਵੀ ਗੁਜ਼ਾਰਾ ਨਹੀਂ ਹੈ, ਭਲਾ ਨਹੀਂ ਆ। ਤੇ ਪਿੰਡਾਂ ਦੇ ਵਿੱਚ ਜਿਹੜਾ ਭਾਈਚਾਰਕ ਏਕਤਾ ਵੀ ਉਹਦੇ ਨਾਲ ਵੈਸੇ ਵੱਧ ਸਕਦੀ ਆ।
ਜੀ ਬਿਲਕੁਲ।
ਤੇ ਜੇ ਤੁਸੀਂ ਕੋਸ਼ਿਸ਼ ਕਰਕੇ ਐਸਕੇਐਮ ਵੱਲੋਂ ਕੋਈ ਪ੍ਰੋਗਰਾਮ ਐਸਾ ਦਿਓ ਕਿ ਕੋਆਪਰੇਟਿਵ ਖੇਤੀ ਜਿਹੜੀ ਆ, ਕਿਸਾਨ ਉਧਰ ਨੂੰ ਮੁੜਨ, ਤੇ ਮੇਰੇ ਖਿਆਲ 'ਚ ਇੱਕ ਬਦਲ ਹੋਊਗਾ। ਇਕੱਲੇ ਅੰਦੋਲਨ ਨਾਲੋਂ ਲੋਕਾਂ ਨੂੰ ਵੀ ਚੇਤਨ ਕਰਨਾ ਮੇਰੇ ਖਿਆਲ ਬਹੁਤ ਵੱਡੀ ਗੱਲ ਹੋਊਗੀ। ਤੇ ਐਸਕੇਐਮ ਦਾ ਇਸ ਵੇਲੇ ਜੋ ਸਟੇਟਸ ਆ, ਜਿੱਦਾਂ ਲੋਕ ਉਹਨੂੰ ਮਾਨਤਾ ਦਿੰਦੇ ਆ, ਜਿੱਦਾਂ ਸਮਝਦੇ ਆ ਕਿ ਇਹਨਾਂ ਕੋਲ ਸਹੀ ਗਾਈਡ ਕਰ, ਜਿੱਦਾਂ ਸੁਖਪਾਲ ਹੋਰਾਂ ਦਾ ਤੁਸੀਂ ਨਾਂ ਲਿਆ, ਇਹੋ ਜਿਹੇ ਲੋਕ ਹੈ ਜਿਹੜੇ ਸਾਨੂੰ ਅੱਗੇ ਲਿਜਾ ਸਕਦੇ ਆ ਤੇ ਲੋਕ ਉਹਨਾਂ ਤੇ ਵਿਸ਼ਵਾਸ ਵੀ ਕਰਦੇ ਆ। ਮੈਂ ਤੇ ਤੁਹਾਨੂੰ ਇਸ ਪਲੇਟਫਾਰਮ ਤੋਂ ਰਿਕੁਐਸਟ ਕਰਨਾ ਚਾਹੂੰਗਾ ਕਿ ਤੁਸੀਂ ਘੱਟੋ ਘੱਟ ਐਸਕੇਐਮ 'ਚ ਇਹ ਚੀਜ਼ ਨੂੰ ਜ਼ਰੂਰ ਕਹੋ ਕਿ ਪਿੰਡਾਂ ਦੇ ਲੋਕਾਂ ਦੀ ਹਾਲਤ ਬਹੁਤ ਮਾੜੀ ਹੈ, ਤੁਸੀਂ ਤੇ ਵੇਖਦੇ ਹੋ ਸਾਡੇ ਨਾਲੋਂ ਜ਼ਿਆਦਾ। ਕੋਆਪਰੇਟਿਵ ਖੇਤੀ ਵਾਲੇ ਪਾਸੇ ਕਿਸੇ ਤਰ੍ਹਾਂ ਕੋਈ ਜਿਹੜੇ ਦੁਆਬੇ 'ਚ ਮਾਡਲ 5-7 ਪਿੰਡਾਂ ਦੇ ਹੈਗੇ ਆ, ਉਸ ਪਾਸੇ ਨੂੰ ਗੱਲ ਤੋਰੀ ਜਾਵੇ, ਲੋਕਾਂ ਨੂੰ ਥੋੜ੍ਹਾ ਚੇਤਨਾ ਉਹ 'ਚ ਫੈਲਾਈ ਜਾਵੇ, ਅਵੇਅਰ ਕੀਤਾ ਜਾਵੇ, ਲੋਕ ਤੁਹਾਡੇ 'ਤੇ ਭਰੋਸਾ ਕਰਦੇ ਆ, ਤੁਹਾਡੀ ਗੱਲ ਜ਼ਰੂਰ ਸੁਣਨਗੇ।
ਜੀ ਠੀਕ, thank you, thank.
ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਧੰਨਵਾਦ।